ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਘਿਰ ਗਈ, ਕੀ ਕਰੀਏ? ਨੀ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਹਾਏ ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ? ਇਹੀ ਮਾਣ ਆ ਜੀ ਮੇਰੇ ਲਈ, ਕਿਉਂਕਿ ਮੈਂ ਕੋਈ ਹੋਰ ਕੰਮ ਨਹੀਂ ਕੀਤਾ, ਮੈਂ ਤਾਂ ਇਹੀ ਕੰਮ ਹੀ ਕਰਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ। ਮੈਂ ਗੁਰੂ ਜੀ ਨੂੰ ਗਾਉਂਦਾ ਜਨਾਬ ਸ੍ਰੀ Sardool Sikandar ਸਾਹਿਬ ਨੂੰ।
ਹੂੰ
ਚਲੋ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ, ਸ਼ਰਮ ਆ ਹੁਣ ਖਤਮ ਹੋ ਗਈ ਹੈ, ਅਣਖ ਖਤਮ ਹੋ ਗਈ ਹੈ।
ਹੂੰ
ਹੁਣ ਤਾਂ ਇਹ ਹੈ ਵੀ ਕਹਿੰਦੇ ਕੁੱਤਾ ਕਪਾਹ 'ਚ ਲੰਘ ਜੂ, ਕਿਹੜਾ ਰਜਾਈ ਭਰਾ ਕੇ ਲੈ ਜੂ। ਅੱਗੇ ਮਨੀਸ਼ਾ ਜੀ ਸਮੇਂ ਹੋਰ ਸੀ, ਅੱਗੇ ਤਾਂ ਕੋਠੇ ਵੀ ਇਕੱਠੇ ਹੀ ਹੁੰਦੇ ਸੀ, ਕੋਠਿਆਂ ਤੇ ਪੈਣਾ, ਜਿੱਦਾਂ ਟ੍ਰੇਨ ਦੇ ਡੱਬੇ ਹੁੰਦੇ ਨੇ ਨਾ, ਐਦਾਂ ਮੰਜੇ ਡਾਏ ਹੁੰਦੇ ਸੀ।
ਹਾਂ, ਔਰ ਲੜਾਈ ਹੁੰਦੀ ਸੀ ਪਹਿਲੇ ਨੰਬਰ ਤੇ ਕਿਹਨੇ ਪੈਣਾ।
ਹਾਂ ਮੈਂ
ਅੱਛਾ, ਮੈਂ ਨਾ ਇੱਕ ਚੀਜ਼ ਨੋਟ ਕਰ ਰਹੀ ਹਾਂ ਤੁਹਾਡੇ ਵਿੱਚ, ਲਾਈਕ ਮੈਂ ਬਹੁਤ ਚੀਜ਼ ਸੁਣੀ ਆ ਆਪਣੇ ਬਜ਼ੁਰਗਾਂ ਤੋਂ ਵੀ ਐਂਡ ਉੱਦਾਂ ਵੀ, ਤੇ ਜਿਨ੍ਹਾਂ ਦੇ ਦੰਦਾਂ ਦੇ ਵਿੱਚ ਵਿਰਲ ਹੁੰਦੀ ਆ ਨਾ, ਕਹਿੰਦੇ ਉਹਨਾਂ ਕੋਲ ਪੈਸਾ ਬਹੁਤ ਹੁੰਦਾ ਆ, ਤੇ ਤੁਹਾਡੇ ਦੰਦਾਂ ਦੇ ਵਿੱਚ ਵਿਰਲ ਆ।
ਜਿਹਦਾ ਤੁਹਾਨੂੰ ਪੈਸੇ ਦੇ ਵਿੱਚ, ਹਾਂਜੀ, ਬੈੱਡ ਦੇ ਲਈ ਟਰੈਕਟਰ ਲਗਾ ਲਓ ਜਾਏ ਪੈਂਦੀਆਂ।
ਮਤਲਬ ਕਿ ਡਰਦੇ ਹੋ ਤੁਸੀਂ ਆਪਣੇ ਯਾਰਾਂ ਦੋਸਤਾਂ ਤੋਂ?
ਨਹੀਂ ਡਰਦਾ ਤਾਂ ਨਹੀਂ ਮੈਂ, ਡਰਦਾ ਕਿਉਂ ਮੈਂ?
ਫਿਰ
ਮੈਂ ਕਿਹੜਾ ਕੋਈ ਖੂਨ ਕੀਤਾ ਹੈ ਜਾਂ
ਅੱਛਾ, ਘਰ ਵਾਲੇ ਤੋਂ ਡਰ ਲੱਗਦਾ?
ਘਰ ਵਾਲੇ ਤੋਂ ਸਾਰੇ ਹੀ ਡਰਦੇ ਨੇ, ਮੈਂ ਕਿਤੇ ਇਕੱਲਾ ਥੋੜ੍ਹਾ।
ਕਈ ਨਹੀਂ ਵੀ ਡਰਦੇ ਹੈਗੇ। ਅੱਛਾ ਜੀ।
ਗਊ ਮਿਲੇ ਵੀ ਮੈਂ ਤਾਂ। ਸੀ ਜਿਸ ਲਈ ਦੁਨੀਆ ਛੱਡ ਦਿੱਤੀ ਹਾੜਿਓ, ਹਾਏ ਅੱਜ ਸਾਨੂੰ ਛੱਡ ਕੇ ਓ ਜਾਂਦੇ। ਜਿਹੜੇ ਗੀਤ ਸੀਗੇ ਬੜੇ ਰਿਸ਼ਤੇ ਸੀ ਉਹਨਾਂ ਗੀਤ। ਹੁਣ ਤਾਂ ਚਲੋ ਗੀਤਾਂ ਦਾ ਕੋਈ ਨਾ ਮੂੰਹ ਆ ਨਾ ਸਿਰ ਆ, ਪਤਾ ਹੀ ਨਹੀਂ ਲੱਗਦਾ, ਜਿਵੇਂ ਕਵਿਤਾ ਪੜ੍ਹਦੇ ਹੁੰਦੇ ਆ ਇਕੱਲਾ ਬਸ ਉਹ ਬੀਟ ਚੱਲੀ ਜਾਂਦੀ ਹੈ, ਨਾ ਕੋਈ ਪਤਾ ਲੱਗਦਾ ਅੰਤਰੇ ਦਾ ਨਹੀਂ ਪਤਾ ਲੱਗਦਾ, ਕੋਈ ਸਥਾਈ ਦਾ ਨਹੀਂ ਪਤਾ ਲੱਗਦਾ ਵੀ ਕਦੋਂ ਗੀਤ ਖਤਮ ਹੋ ਗਿਆ, ਕਦੋਂ ਸ਼ੁਰੂ ਹੋ ਗਿਆ।
ਅੱਛਾ ਸਰ, ਜਦੋਂ ਮਹਿਫਿਲ ਦੇ ਵਿੱਚ ਬੈਠਦੇ ਹੋ, ਜਿਹੜੇ ਯਾਰ ਦੋਸਤ ਆ ਹਨਾ, ਮਾੜੀ ਮੋਟੀ ਤੁਸੀਂ ਵੀ ਲਾ ਹੀ ਲੈਂਦੇ ਹੋਣੇ ਆ?
ਹਾਂਜੀ ਹਾਂਜੀ ਪਹਿਲਾਂ ਭਲਾ ਕਿਤੇ ਛੋਟੇ ਹੁੰਦਿਆਂ ਨੇ ਕਰ ਲਿਆ ਹੋਵੇ ਨਾਨਕੇ ਘਰ, ਕਿਉਂ ਮੇਰੇ ਮਾਮੀ ਹੋਣੀ ਉਹ ਘਰ ਦੀ ਕੱਢਦੇ ਸੀਗੇ,
ਸੱਚੀ? ਹਾਂ। ਫਿਰ ਜਦੋਂ ਮਹਿਫਿਲ ਦੇ ਵਿੱਚ ਬਹਿੰਦੇ ਹੋ, ਜਦੋਂ ਸਾਰੇ ਦੋਸਤ ਕਹਿੰਦੇ ਹੋਣੇ ਆ ਲਾਈਕ ਮਾਹੌਲ ਕਿੱਦਾਂ ਮਾਹੌਲ ਬਣਦੇ ਹੋ ਸਰ?
ਮਾਹੌਲ ਬੰਨ੍ਹ ਦਿੰਦੇ ਆ। ਫਿਰ ਸਾਡੇ ਗੁਲਾਮ ਅਲੀ ਸਾਹਿਬ ਦੀ ਗਜ਼ਲ ਚੱਲਦੀ ਸੀਗੀ, ਉਹਨਾਂ ਦੇ ਬੈਠੇ ਮਤਲਬ ਇੰਜੋਏ ਕਰਦੇ ਸੀ ਬਜ਼ੁਰਗ ਸਾਡੇ, ਤੇ ਉਹ ਚੱਲਦੀ ਚੁਪਕੇ ਚੁਪਕੇ ਰਾਤ ਦਿਨ ਆਂਸੂ ਬਹਾਨਾ ਯਾਦ ਹੈ।
ਅੱਛਾ ਜੀ। ਯਾਦ ਹੈ।
ਇਹ ਮੈਂ ਮਤਲਬ ਸੁਣਾਇਆ ਗੁਰੂ ਜੀ ਨੂੰ, ਜਦੋਂ ਸੁਣਾਇਆ ਤਾਂ ਕਹਿੰਦਾ ਤੂੰ ਤਾਂ ਬਹੁਤ ਵਧੀਆ ਗਾਉਣਾ ਓਏ। ਗੁਰੂ ਜੀ ਦੇ ਰਿਆਜ਼ ਇੰਨੀ ਸੀ, ਉਹਨਾਂ ਤੋਂ ਬੋਲਿਆ ਨਹੀਂ ਸੀ ਜਾਂਦਾ ਉਸ ਸਮੇਂ। ਮੈਂ ਕਿਹਾ ਜੀ ਮੇਰੇ ਸਿਰ 'ਤੇ ਹੱਥ ਰੱਖਦਾ, ਪਰ ਮੇਰੇ ਕੋਲ ਸਮਾਂ ਨਹੀਂ। ਮੈਂ ਕਿਹਾ ਗੁਰੂ ਜੀ ਤੁਸੀਂ ਕਿਹੜਾ ਟੀਕਾ ਲਾਉਣਾ ਮੇਰੇ, ਹੈ ਨਾ, ਮੈਂ ਤਾਂ ਤੁਹਾਨੂੰ ਪਿਆਰ ਕਰਦਾ ਵੀ ਮੈਂ ਤੁਹਾਨੂੰ ਤੁਹਾਨੂੰ ਹੀ, ਮੈਂ ਰੋਣ ਲੱਗ ਗਿਆ ਉੱਥੇ ਬਹੁਤ।
ਹੂੰ
ਫਿਰ ਦੋਨੇ ਹੱਥ ਮੇਰੇ ਸਿਰ 'ਤੇ ਰੱਖੇ, ਕਹਿੰਦੇ ਸ਼ਾਹ ਬਿਨਾਂ ਪਤ ਨਹੀਂ, ਗੁਰੂ ਬਿਨਾਂ ਗਤ ਨਹੀਂ।
ਗੱਤ ਹੂੰ।
ਗੁਰੂ ਤਾਂ ਚੋਰ ਨੂੰ ਵੀ ਧਾਰਨਾ ਪੈਂਦਾ ਜੇ ਵਧੀਆ ਚੋਰ ਬਣਨਾ ਉਹਨੇ।
ਅੱਛਾ, ਜਿਹੜੀਆਂ ਤੁਸੀਂ ਆਹ ਮੁੰਦਰੀਆਂ ਪਾਈਆਂ, ਇਹਨਾਂ ਦਾ ਵੀ ਮਤਲਬ ਦੱਸੋ, ਜਾਂ ਵੈਸੇ ਹੀ ਪਾਈਆਂ?
ਇਹ ਲੈ ਲਓ ਜੀ, ਲੈ ਲਓ ਤੁਸੀਂ,
ਮੇਰੇ ਆਉਣੀਆਂ ਹੀ ਨਹੀਂ।
ਪੈਰ ਦੇ ਅੰਗੂਠੇ ਚ ਆ ਜਾਣੀ ਜੀ।
ਪੈਸੇ ਪੂਹੇ ਲਈ ਆ, ਪੈਸਾ ਆਵੇ ਤਾਂ ਕਰਕੇ।
ਨਹੀਂ, ਪੈਸਾ ਤਾਂ ਚਲੋ ਜਿੱਦਣ ਦਾ ਪਾਈਆਂ ਨੇ ਗਿਆ ਹੀ ਆ ਪੈਸਾ।
ਤੁਸੀਂ ਗਜ਼ਲਾਂ ਦੀ ਗੱਲ ਕੀਤੀ ਆ, ਮੈਂ ਗਜ਼ਲ ਸੁਣਦੀ ਰਹਿੰਦੀ ਆ ਜਗਜੀਤ ਜੀ ਹੁਣਾਂ ਦੀਆਂ, ਗੁਲਾਮ ਅਲੀ ਜੀ ਦੀਆਂ, ਆਪਣੀ ਧੁਨ ਮੇ ਰਹਿਤਾ ਹੂੰ ਮੈਂ ਵੀ ਤੇਰੇ ਜੈਸਾ ਹੂੰ, ਇਹ ਵਾਲੀਆਂ, ਜਾਂ ਹੋਰ ਵੀ ਕੋਈ ਵੀ ਗਜ਼ਲ ਸੁਣਾ ਦਿਓ।
ਹੂੰ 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 ਹਾਂ, ਗਜ਼ਲ ਜ਼ਰੂਰ ਸੁਣਾ ਦੇਣਾ। ਕਿਹੜੀ ਰੁੱਤੇ ਤੋੜੀਆਂ ਨੇ ਸਾਂਝਾਂ ਬੇਈਮਾਨ ਨੇ, ਸਾਂਝਾਂ ਬੇਈਮਾਨ ਨੇ, ਗਮਾਂ ਦੀ ਹਨੇਰੀ ਇੱਥੇ, ਦੁੱਖਾਂ ਦੇ ਤੂਫਾਨ ਨੇ, ਕਿਹੜੀ ਰੁੱਤੇ ਤੋੜੀਆਂ ਨੇ ਸਾਂਝਾਂ ਬੇਈਮਾਨ ਨੇ, ਸਾਂਝਾਂ ਬੇਈਮਾਨ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਰੋਜ਼ਾਨਾ ਸਪੋਕਸਮੈਨ ਦੇ ਉੱਤੇ। ਅੱਜ ਅਸੀਂ ਤੁਹਾਨੂੰ ਉਸ ਹਸਤੀ ਦੇ ਨਾਲ ਰੂਬਰੂ ਕਰਵਾਵਾਂਗੇ ਜਿਨ੍ਹਾਂ ਦੀ ਆਵਾਜ਼ ਬਾਕਮਾਲ ਹੈ, ਜਿਹੜੇ ਕਿ ਆਪਣੀ ਗਾਇਕੀ ਦੇ ਨਾਲ-ਨਾਲ ਲੋਕਾਂ ਨੂੰ ਅਕਸਰ ਹੀ ਸਲਾਹ ਵੀ ਦਿੰਦੇ ਨੇ ਐਂਡ ਸਿੱਧੇ ਰਾਹ ਵੀ ਪਾਉਂਦੇ ਨੇ। ਸੋ ਮੈਂ ਗੱਲ ਕਰ ਰਹੀ ਹਾਂ ਜੀ ਸਿਕੰਦਰ ਸਾਹਿਬ ਉਹਨਾਂ ਦੀ ਹੁਬਹੂ ਆਵਾਜ਼ ਲੈ ਕੇ ਜੀ ਉਹ ਲਾਈਕ ਜਦੋਂ ਸਟੇਜ ਦੇ ਉੱਤੇ ਚੜ੍ਹਦੇ ਨੇ, ਗਾਉਂਦੇ ਨੇ, ਤਾਂ ਬੜਾ ਹੀ ਮਾਣ ਹੁੰਦਾ ਸਾਨੂੰ ਕਿ ਹਾਂ ਸਾਨੂੰ ਦੂਜਾ Sardool Sikandar ਮਿਲ ਗਿਆ। ਇਹ ਉਹਨਾਂ ਨੂੰ ਕੰਪਲੀਮੈਂਟ ਵੀ ਮਿਲਦਾ ਆ ਤੇ ਅੱਜ ਜਦੋਂ ਗੀਤ ਗਾਉਣਗੇ, ਗੱਲਾਂ ਕਰਨਗੇ, ਉਹ ਮੈਨੂੰ ਵੀ ਪਤਾ ਲੱਗ ਜਾਣਾ ਐਂਡ ਤੁਹਾਨੂੰ ਸਾਰਿਆਂ ਨੂੰ ਵੀ। ਜੀ ਆਓ ਜੀ, ਸਵਾਗਤ ਕਰਦੇ ਹਾਂ Resham Sikandar ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਰੋਜ਼ਾਨਾ ਸਪੋਕਸਮੈਨ ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਧੰਨਵਾਦ। ਇੱਕ ਛੋਟੇ ਜਿਹੇ ਨਿਮਾਣੇ ਨੂੰ ਮਾਣ ਬਖਸ਼ਿਆ ਤੁਸੀਂ, ਬਹੁਤ ਬਹੁਤ ਮਿਹਰਬਾਨੀ, thank you,
ਅਰੇ ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਦੇ ਲਈ, ਬਹੁਤ ਚੰਗਾ ਲੱਗਿਆ, ਕਿਉਂਕਿ ਅਕਸਰ ਅਕਸਰ ਤੁਹਾਡੇ ਅਖਾੜਿਆਂ ਦੇ ਵਿੱਚੋਂ ਕਲਿੱਪਸ ਵਾਇਰਲ ਹੁੰਦੀਆਂ ਆ, ਜਦੋਂ ਅਸੀਂ ਦੇਖਦੇ ਹਾਂ ਚੰਗਾ ਲੱਗਦਾ ਆ, ਤੇ ਜਦੋਂ Compliments ਮਿਲਦੇ ਆ ਕਿ Sardool Sikandar ਸਾਹਿਬ ਵਰਗੀ ਹੂਬਹੂ ਆਵਾਜ਼ ਆ ਤੁਹਾਡੇ ਕੋਲ, ਸੋ ਬਹੁਤ ਚੰਗਾ ਲੱਗਦਾ।
thank you ਜੀ, thank you. ਮੈਨੂੰ ਵੀ ਬਹੁਤ ਚੰਗਾ। ਹਾਂਜੀ, thank you ਜੀ, thank you. ਹਾਂਜੀ, thank you ਜੀ।
ਆਪਣੇ ਆਪ ਨੂੰ ਬਲੈਸਡ ਫੀਲ ਕਰਦੇ ਹੋ, ਮਾਣ ਹੁੰਦਾ ਆਪਣੇ ਆਪ ਤੇ?
ਹਾਂਜੀ ਹਾਂਜੀ, ਕਿਉਂ ਨਾ ਮਾਣ ਹੋਵੇ ਜੀ ਮੈਨੂੰ। ਕਹਿੰਦੇ ਹੁੰਦੇ ਵੀ ਸਭ ਤੋਂ ਵੱਡਾ ਤਾਂ ਮੈਨੂੰ ਇਹੀ ਮਾਣ ਆ ਜੀ ਮੇਰੇ ਲਈ, ਕਿਉਂਕਿ ਮੈਂ ਕੋਈ ਹੋਰ ਕੰਮ ਨਹੀਂ ਕੀਤਾ, ਮੈਂ ਤਾਂ ਇਹੀ ਕੰਮ ਹੀ ਕਰਦਾ, ਗਾਉਣ ਦਾ ਹੀ ਕੰਮ ਹੈ ਜੀ ਮੇਰਾ।
ਹੂੰ ਓਕੇ।
ਹਾਂਜੀ, ਅਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਗੁਰੂ ਜੀ ਨੂੰ ਗਾਉਂਦਾ ਜਨਾਬ ਸ੍ਰੀ Sardool Sikandar ਸਾਹਿਬ ਨੂੰ।
ਹੂੰ ਹੂੰ
ਅਤੇ ਮੈਂ ਇੱਕ ਸ਼ੁਕਰੀਆ ਅਦਾ ਕਰਦਾ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਮੈਨੂੰ ਐਡੇ ਵੱਡੇ ਨਾਮ ਦੇ ਨਾਲ ਜੋੜਿਆ।
ਹੂੰ
ਮੈਂ ਤਾਂ ਇੱਕ ਉਹਨਾਂ ਦੀ ਕਹਿੰਦੇ ਹੁੰਦੇ ਵੀ ਜੁੱਤੀ ਦੀ ਕਹਿੰਦਾ ਧੂੜ ਵਰਗਾ ਵੀ ਹੈ ਨਹੀਂ।
ਹੂੰ
ਬਸ ਉਹ ਗੁਰੂ ਮਹਾਰਾਜ ਮੈਨੂੰ ਬਸ ਪਤਾ ਨਹੀਂ ਕਿਹੜੇ ਯੁੱਗ ਦਾ ਮੇਰਾ ਚੰਗਾ ਕੀਤਾ ਹੈ ਜਿਹੜਾ ਮੈਨੂੰ ਉਹਨਾਂ ਦਾ ਨਾਮ ਨਾਲ ਮੇਰਾ ਨਾਮ ਜੁੜ ਗਿਆ।
ਕਈ ਵਾਰ ਸਾਨੂੰ ਇੱਦਾਂ ਲੱਗਦਾ ਨਾ, ਪਤਾ ਨਹੀਂ ਪੁਰਾਣੇ ਜਨਮਾਂ ਦੇ ਕੋਈ ਪੁੰਨ ਪਾਪ ਜਿੱਦਾਂ ਉਹ ਸਾਨੂੰ ਇਸ ਜਨਮ ਦੇ ਵਿੱਚ ਆ ਕੇ ਮਿਲਦੇ ਹਨ।
ਹਾਂਜੀ ਹਾਂਜੀ।
ਅੱਛਾ, ਜੇ ਤੁਸੀਂ ਕਿਹਾ ਕਿ ਮੈਨੂੰ ਮੈਨੂੰ ਆਹੀ ਆਉਂਦਾ ਸੀਗਾ ਤੇ ਮੈਂ ਆਹੀ ਕਰ ਲਿਆ ਤੇ ਅੱਗੇ ਇਸ ਨਾਲ ਹੀ ਵੱਧ ਰਿਹਾ, ਜੇ ਨਾ ਹੁੰਦੇ ਸਿੰਗਰ, ਅੱਜ ਨਾ ਗਾਉਣਾ ਆਉਂਦਾ ਹੁੰਦਾ, ਤੇ ਫਿਰ ਕੀ ਕਰਦੇ ਤੁਸੀਂ ਆਪਣੀ ਜ਼ਿੰਦਗੀ 'ਚ?
ਹੂੰ। ਫੇਰ ਤਾਂ ਜੀ ਮੈਂ ਇਹ ਤਾਂ ਜਵਾਬ ਮੈਂ ਦੇ ਨਹੀਂ ਸਕਦਾ, ਮੈਨੂੰ ਹੁਣ ਕੀ ਪਤਾ ਮੈਂ ਕੀ ਕਰਦਾ।
ਸੋ ਫਿਰ ਵੀ ਇੱਕ ਨਹੀਂ, ਹਰ ਕੋਈ ਪੇਰੈਂਟਸ ਚਾਹੁੰਦਾ ਹੁੰਦਾ ਸਾਡਾ ਜਵਾਕ ਅਗਰ ਇੱਧਰ ਨਾ ਕੁਝ ਬਣਿਆ ਤਾਂ ਕੋਈ ਹੋਰ ਜੌਬ, ਸਰਕਾਰੀ ਜੌਬ ਜਾਂ ਕੋਈ ਕੋਈ ਕੰਮ ਖੋਲ੍ਹ ਕੇ ਦੇਵਾਂਗੇ, ਕੁਛ ਇੱਦਾਂ ਦਾ।
ਹੂੰ ਹੂੰ ਹਾਂ ਹਾਂਜੀ, ਇੱਦਾਂ ਮੈਨੂੰ ਪੰਜਾਬ ਪੁਲਿਸ ਦੀ ਆਫਰ ਆਈ ਸੀਗੀ ਮੈਨੂੰ, ਹਾਂਜੀ, ਉਦੋਂ ਸਮੇਂ ਕੁਝ ਹੋਰ ਤਰ੍ਹਾਂ ਦੇ ਸੀਗੇ ਅਤੇ ਮੇਰੇ ਮੰਮੀ ਪਾਪਾ ਨੇ ਅਲਾਉ ਨਹੀਂ ਕੀਤਾ ਕਿ ਸਾਡੇ ਇਕੱਲਾ ਪੁੱਤ ਹੈ ਵੀ ਸਾਨੂੰ ਨਹੀਂ ਮਤਲਬ ਇੱਦਾਂ ਦੀ ਨੌਕਰੀ ਚਾਹੀਦੀ।
ਅੱਛਾ ਜੀ।
ਉਦੋਂ ਖਾੜਕੂਵਾਦ ਦਾ ਸਮਾਂ ਸੀਗਾ ਇਸ ਕਰਕੇ ਮਤਲਬ ਨਹੀਂ ਲਈ ਉਹ।
ਜੀ, ਇਕੱਲੇ ਪੁੱਤ ਨੂੰ ਤਾਂ ਵੈਸੇ ਹੀ ਬਹੁਤ ਪਿਆਰ ਨਾਲ ਰੱਖਿਆ ਜਾਂਦਾ, ਤੁਹਾਨੂੰ ਵੀ ਉਦਾਂ ਰੱਖਿਆ ਗਿਆ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਪਿਆਰ ਨਾਲ। ਮੇਰੇ ਤਾਂ ਸਾਰੇ
ਦੱਸੋ ਦੱਸੋ ਸਾਨੂੰ।
ਸਾਰੀਆਂ ਸ਼ਰਾਰਤਾਂ ਹੈ ਜੀ, ਸਾਰੇ ਮੇਰੇ ਚਾਅ, ਸਾਰੇ ਮੇਰੇ ਲਾਡ ਮੇਰੇ ਮੰਮੀ ਪਾਪਾ ਮੈਨੂੰ ਹੁਣ ਤੱਕ ਦਿੰਦੇ ਆ ਰਹੇ, ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀ ਮੈਨੂੰ।
ਹੂੰ। ਸਾਰੀਆਂ ਵਿਸ਼ੇਸ ਪੂਰੀਆਂ ਹੋਈਆਂ? ਆਹ ਲੈਣਾ ਹੈ, ਜ਼ਿੱਦ ਨਾਲ ਇੱਥੇ ਜਾਣਾ, ਇਹ ਕੱਪੜੇ ਪਾਉਣੇ ਆ?
ਹਾਂਜੀ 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 ਹਾਂਜੀ। ਨਹੀਂ ਜੀ, ਉਹ ਇਹ ਵਿਸ਼ੇਸ ਮੈਂ ਰੱਖੀ ਨਹੀਂ ਕੋਈ ਇੱਦਾਂ ਦੀ, ਕਿਉਂਕਿ ਟ ਸਮਾਂ ਬਹੁਤ ਅਸੀਂ ਦੂਸਰਾ ਦੇਖਿਆ ਮਿਡਲ ਕਲਾਸ ਦੇ ਵਿੱਚ, ਅਤੇ ਮੈਂ ਕੋਈ ਜਿੱਦ ਨਹੀਂ ਕਰੀ ਵੀ ਮੈਨੂੰ ਮੰਮਾ ਆਹ ਲੈ ਕੇ ਦਿਓ, ਹੈ ਨਾ, ਅਤੇ ਜਾਂ ਆਹ ਲੈ ਕੇ ਦਿਓ, ਬਸ ਜੋ ਮਿਲ ਗਿਆ ਬਸ ਉੱਦਾਂ ਦਾ ਹੀ।
ਅੱਛਾ ਜੀ। ਹੂੰ। ਅੱਛਾ ਜੀ। ਹਾਂ।
ਕਿ ਮਾਤਾ ਪਿਤਾ ਨੇ ਮਤਲਬ ਐਂ ਨਹੀਂ ਸੀਗਾ ਵੀ ਮਤਲਬ ਹੈਂਡੀ ਹੁੰਦੇ ਨਾ, ਹੁਣ ਤਾਂ ਜਵਾਕ ਵੀ ਮੈਂ ਤਾਂ ਲੈਣਾ ਹੀ ਲੈਣਾ ਨਾ, ਅਤੇ ਉੱਦਾਂ ਦਾ ਨਹੀਂ ਸੀ ਕੋਈ ਮਤਲਬ ਵੈਸੇ।
ਹਾਂਜੀ ਹਾਂਜੀ ਹਾਂਜੀ। ਫਿਰ ਤਾਂ ਤੁਸੀਂ ਜਦੋਂ ਅੱਜ ਦਾ ਸਮਾਂ ਦੇਖਦੇ ਹੋਣੇ, ਤੁਹਾਨੂੰ ਹੈਰਾਨੀ ਹੁੰਦੀ ਹੋਣੀ ਹੈ।
ਅੱਜ ਤਾਂ ਜੀ ਹੁਣ ਕਹਿੰਦੇ ਕਲਯੁੱਗ ਪੂਰਾ ਜ਼ੋਰਾਂ 'ਤੇ ਆ ਮਨੀਸ਼ਾ ਜੀ, ਤੁਹਾਨੂੰ ਪਤਾ ਹੀ ਹੈ।
ਹੂੰ।
ਹੁਣ ਤਾਂ ਸਮਾਂ ਕਹਿੰਦੇ ਹੁੰਦੇ ਆ ਵੀ ਉਹ ਤਾਂ ਅੰਤ ਆ ਦੁਨੀਆ ਦਾ।
ਕਲਯੁਗ ਆ।
ਹਾਂਜੀ, ਕਲਯੁੱਗ ਆ ਪੂਰਾ ਸਿਰੇ 'ਤੇ।
ਮੈਂ ਉਹੀ ਗੱਲ ਕਰ ਵੀ ਰਹੇ ਸੀਗੇ ਆਪਾਂ, ਤੁਸੀਂ ਗੱਲ ਕਰ ਵੀ ਰਹੇ ਸੀ, ਚਾਹੇ ਰਿਸ਼ਤਿਆਂ ਦੀ ਗੱਲ ਕਰੀਏ, ਬੱਚਿਆਂ ਦੀ ਗੱਲ ਕਰੀਏ, ਯੂਥ ਦੀ ਗੱਲ ਕਰੀਏ, ਤਾਂ ਉਹ ਇੱਕ ਅਲੱਗ ਹੀ ਰਾਹ ਦੇ ਉੱਤੇ ਆ।
ਹਾਂਜੀ
ਜਿਵੇਂ ਸਾਡੇ ਪੇਰੈਂਟਸ ਸਾਨੂੰ ਰੱਖਦੇ ਸੀ, ਚਲੋ ਮੈਂ ਵੀ ਬਹੁਤ ਹੀ ਪੁਰਾਣੀ ਨਹੀਂ ਹੈਗੀ ਹੈ ਨਾ, ਬਟ ਸਾਡੇ ਪੇਰੈਂਟਸ ਜਿਵੇਂ ਸਾਨੂੰ ਰੱਖਦੇ ਸੀ, ਅਗਰ ਅਸੀਂ ਸਕੂਲ ਨਹੀਂ ਜਾਣਾ ਹੈਗਾ ਜਾਂ ਸਕੂਲੋਂ ਅਸੀਂ ਕਿਹਾ ਵੀ ਟੀਚਰ ਨੇ ਕੁਛ ਹੈ ਨਾ, ਤਾਂ ਟੀਚਰ ਨੇ ਸਾਨੂੰ ਮਾਰਨਾ ਵੀ ਨਾ, ਤਾਂ ਪੇਰੈਂਟਸ ਨੇ ਕਹਿਣਾ ਕਿ ਇਹਨਾਂ ਨੂੰ ਹੋਰ ਕੁੱਟੋ, ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾਓ।
ਹਾਂ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਬਟ ਅੱਜ ਨਹੀਂ ਹੈ ਇੱਦਾਂ ਦਾ ਕੁਛ, ਹੱਥ ਨਹੀਂ ਲਾ ਸਕਦੇ ਤੁਸੀਂ।
ਨਾ ਜੀ ਨਾ, ਜੇ ਤੁਹਾਡੇ ਉੱਥੇ ਟੀਚਰ ਦੇ ਘਰੇ ਪਹੁੰਚ ਜਾਣਾ, ਜੇ ਨਾ ਸਕੂਲ 'ਚ ਮਿਲਿਆ ਉਹਨੇ ਰਾਹ 'ਚ ਘੇਰ ਲੈਣਾ।
ਹਾਂ।
ਹੈਂ ਜੀ, ਹੁਣ ਤਾਂ ਸਮਾਂ, ਹੁਣ ਤਾਂ ਬੱਚਿਆਂ ਨੂੰ ਬਹੁਤ ਖੁੱਲ੍ਹ ਦਿੱਤੀ ਹੋਈ ਹੈ। ਹੁਣ ਤਾਂ ਸਿਰਫ ਮਾਂ ਪਿਓ ਕਹਿੰਦੇ ਹੁੰਦੇ ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੈਗੀਆਂ। ਬੱਚੇ ਹਜੇ ਵੀ ਪੇਰੈਂਟਸ ਹੈਗੇ ਜਿਹੜੇ ਹਜੇ ਵੀ ਬੱਚੇ ਬਹੁਤ ਮਤਲਬ ਖਿਆਲ ਰੱਖਦੇ ਨੇ ਇਸ ਗੱਲ ਦਾ, ਰਿਸ਼ਤਿਆਂ ਦਾ ਖਿਆਲ ਰੱਖਦੇ ਨੇ।
ਹੂੰ। ਜੀ ਜੀ ਜੀ।
ਹੈਂ ਜੀ, ਵੀ ਮੇਰਾ ਮਾਮਾ ਜੀ ਲੱਗਦੇ ਨੇ ਜਾਂ ਮੇਰੇ ਚਾਚਾ ਜੀ ਲੱਗਦੇ ਨੇ।
ਹੂੰ।
ਸਾਡੇ ਸਮੇਂ, ਮੈਂ ਵੀ ਕੋਈ ਬਾਹਲਾ ਪੁਰਾਣਾ ਨਹੀਂ, ਇਹ ਇੱਕ ਮਤਲਬ ਸੰਸਕਾਰਾਂ ਦੀ ਗੱਲ ਹੈ। ਜਦੋਂ ਮਾਤਾ ਪਿਤਾ ਸੰਸਕਾਰ ਦਿੰਦੇ ਆ ਬੱਚੇ ਨੂੰ, ਉਹ ਸੰਸਕਾਰ ਮਤਲਬ ਚਾਹੇ ਬੁੜਾ ਹੋ ਜਾਵੇ ਬੰਦਾ, ਉਹ ਸੰਸਕਾਰ ਰਹਿੰਦੇ ਹੀ ਰਹਿੰਦੇ ਨੇ ਬੰਦੇ ਦੇ ਅੰਦਰ।
ਹੂੰ। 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 ਜੀ।
ਅਤੇ ਹੁਣ ਤਾਂ ਜੇ ਮਾਮਾ ਘੂਰ ਰਿਹਾ ਵੀ ਬੱਚਾ ਗਲਤ ਪਾਸੇ ਜਾਂ ਬੱਚੀ ਜਾ ਰਹੀ ਹੈ ਕਿਸੇ ਪਾਸੇ ਗਲਤ ਪਾਸੇ ਜਾ ਰਹੀ ਹੈ, ਜੇ ਮਾਮੇ ਨੇ ਕਹਿ ਦਿੱਤਾ ਵੀ ਵੀ ਬੇਟੇ ਇੱਧਰ ਨਹੀਂ ਜਾਣਾ, ਤਾਂ ਉਹ ਭੈਣ ਮਾਮੇ ਨਾਲੋਂ ਟੁੱਟ ਜੂਗੀ ਆਪਦੇ ਭਰਾ ਨਾਲੋਂ, ਅਤੇ ਬੱਚੇ ਨੂੰ ਨਹੀਂ ਘੂਰਨਾ।
ਹੂੰ। ਹੂੰ। ਹਾਂ। ਹੂੰ।
ਕਿਉਂਕਿ ਅੱਜ ਕੱਲ੍ਹ ਤਾਂ ਮੈਂ ਕਹਿੰਦਾ ਵੀ ਖਾਣਾ ਸਿਖਾ ਰਹੇ ਨੇ ਬੱਚਿਆਂ ਨੂੰ, ਸੰਸਕਾਰ ਤਾਂ ਕੋਈ ਹੈ ਬਿਰਲਾ ਜਿਹੜਾ ਕਹਿੰਦਾ ਵੀ ਇਹ ਤੇਰਾ ਬੇਟੇ ਮਾਮਾ ਜੀ ਲੱਗਦੇ ਨੇ।
ਹਾਂ।
ਅੱਗੇ ਮਨੀਸ਼ਾ ਜੀ ਹੁੰਦੇ ਸੀਗੇ ਵੀ ਜਿਵੇਂ ਹੁਣ ਗੁਆਂਢੀਆਂ ਦੇ ਚਾਚੇ ਤਾਏ ਸੀਗੇ, ਉਹਨਾਂ ਤੋਂ ਵੀ ਬੱਚੇ ਡਰਦੇ ਸੀ ਵੀ ਨਾ ਯਾਰ ਉੱਥੇ ਚੁ ਕੁੜੀ ਨੂੰ ਵੀ ਐਂ ਕਹਿਣਾ ਵੀ ਚੁੰਨੀ ਲੈ, ਚੁੰਨੀ ਤੋਂ ਬਿਨਾਂ ਨਹੀਂ ਜਾਣਾ ਬਾਹਰ, ਵੀ ਤੇਰੇ ਚਾਚਾ ਜੀ ਖੜ੍ਹੇ ਨੇ।
ਹਾਂਜੀ। ਹੂੰ। ਹੂੰ।
ਇੰਨਾ ਡਰ ਭੌ ਹੁੰਦਾ ਸੀ।
ਹੂੰ।
ਅਤੇ ਹੁਣ ਤਾਂ ਸਕੇ ਮਾਂ ਪਿਓ ਦਾ ਕੋਈ ਮਾਂ ਦਾ ਡਰ ਨਹੀਂ, ਕੋਈ ਭੈਣ ਦਾ ਡਰ ਨਹੀਂ, ਕੋਈ ਭਰਾ ਦਾ ਡਰ ਨਹੀਂ ਜੀ।
ਪਰ ਚੁੰਨੀ ਲੈਣੀ ਜ਼ਰੂਰੀ ਹੈ? ਜੇ ਚੁੰਨੀ ਨਹੀਂ ਲਈ ਤਾਂ ਮਤਲਬ ਕੁੜੀ ਸਹੀ ਨਹੀਂ ਹੈਗੀ?
ਨਹੀਂ ਜੀ, ਇੱਦਾਂ ਦੀ ਨਹੀਂ ਮੈਂ ਗੱਲ ਕਹਿੰਦਾ।
ਹਾਂ।
ਚੁੰਨੀ ਇੱਕ ਸ਼ਰਮ ਹਿਆ ਦਾ ਗਹਿਣਾ ਚੁੰਨੀ।
ਹੂੰ।
ਹੁਣ ਤਾਂ ਤੁਸੀਂ ਚੁੰਨੀ ਤਾਂ ਅਲੱਗ ਰਹਿ ਗਈ, ਹੁਣ ਤਾਂ ਕੱਪੜੇ ਤੁਸੀਂ, ਚਲੋ ਮੈਂ ਨਹੀਂ ਕਹਿਣਾ ਚਾਹੁੰਦਾ, ਮੇਰੇ ਸ਼ਬਦ ਮੈਂ ਨਹੀਂ ਕਹਿਣਾ ਚਾਹੁੰਦਾ। ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਦੇ ਬੱਚੇ ਕਿਸ ਤਰ੍ਹਾਂ ਦੇ ਕੱਪੜੇ ਪਾਉਂਦੇ ਆ, ਉੱਥੇ ਹੀ ਭਰਾ ਤੁਰਿਆ ਫਿਰਦਾ, ਉੱਥੇ ਹੀ ਮਾਂ ਤੁਰੀ ਫਿਰਦੀ, ਉੱਥੇ ਹੀ ਪਿਓ ਤੁਰਿਆ ਫਿਰਦਾ, ਕੋਈ ਵਾਹ ਵਾਸਤਾ ਨਹੀਂ ਕਿਸੇ ਦਾ।
ਹੂੰ। ਪਰ ਅੱਜ ਕੱਲ੍ਹ ਸਿਨੈਰੀਓ ਵੀ ਤਾਂ ਫਿਰ ਉੱਦਾਂ ਦਾ ਸੈੱਟ ਹੋ ਗਿਆ, ਜਿਸ ਜਿਸ ਹਿਸਾਬ ਨਾਲ ਉਹ ਰਹਿੰਦੇ ਨੇ, ਆਸੇ-ਪਾਸੇ ਵਾਲੇ ਲੋਕ ਰਹਿੰਦੇ ਨੇ, ਐਂਡ ਮਾਈਂਡਸੈਟ ਉੱਦਾਂ ਦਾ ਹੋ ਗਿਆ। ਜਿਵੇਂ ਬਾਹਰ ਲੋਕ ਰਹਿੰਦੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੁਸੀਂ ਦੇਖਦੇ ਆ, ਉੱਥੇ ਤਾਂ ਚਲੋ ਉਹ ਚੀਜ਼ਾਂ ਸ਼ੁਰੂ ਤੋਂ ਹੀ ਆ, ਤਾਂ ਉੱਦਾਂ ਦਾ ਅਟਾਇਰ, ਉੱਦਾਂ ਦੇ ਕੱਪੜੇ ਇੱਧਰ ਵੀ ਆ ਚੁੱਕੇ ਨੇ।
ਹੂੰ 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 ਹੂੰ
ਸੋ ਕਹਿੰਦੇ ਆ ਕਿ ਸਾਰੇ ਹੀ ਪਾਉਂਦੇ ਆ, ਫਰਕ ਕੀ ਆ ਉਹਦੇ 'ਚ? ਸੋ ਉਹਨਾਂ ਦੀ ਮੈਂਟੈਲਿਟੀ ਦੀ ਗੱਲ ਕਰਦੀ ਪਈ ਹਾਂ ਮੈਂ, ਮੈਂ ਤੁਹਾਨੂੰ ਲਾਈਕ ਉਹ ਨਹੀਂ ਕਰ ਰਹੀ, ਬਟ ਲੋਕ ਇੱਦਾਂ ਸੋਚਦੇ ਨੇ।
ਹੂੰ ਹੂੰ ਹੂੰ
ਜੇਕਰ ਤੁਸੀਂ ਇੱਦਾਂ ਸੋਚਦੇ ਹੋ ਤਾਂ ਆਪਾਂ ਦੂਜਾ ਪੱਖ ਵੀ ਰੱਖਣਾ ਨਾ ਅੱਗੇ।
ਹੂੰ ਬਿਲਕੁਲ ਬਿਲਕੁਲ।
ਸੋ ਲੋਕ ਸੋਚਦੇ ਨੇ ਵੀ ਸਾਰੇ ਪਾਈ ਫਿਰਦੇ ਆ, ਇਹਦੇ ਵਿੱਚ ਅਸੀਂ ਵੀ ਪਾ ਲਈਏ ਤਾਂ ਕੀ ਫਰਕ ਪਊਗਾ?
ਨਹੀਂ ਜੀ, ਇੱਕ ਪਰਦਾ ਵੀ ਤਾਂ ਹੁੰਦਾ ਨਾ, ਜੀਨਸ ਕੁੜੀਆਂ ਪਾਉਂਦੀਆਂ ਨੇ ਤੇ ਉਹ ਕਿਸੇ ਢੰਗ ਨਾਲ ਜੀਨਸ ਹੁੰਦੀ ਹੈ ਨਾ, ਉਹ ਢਕਿਆ ਤਾਂ ਹੋਣਾ ਚਾਹੀਦਾ ਸਰੀਰ ਸਾਰਾ।
ਹੂੰ ਹੂੰ ਹੂੰ
ਤੇ ਹੁਣ ਮੈਂ ਕੀ ਤੁਹਾਨੂੰ ਸਮਝਾਵਾਂ, ਕਈ ਤਾਂ ਅੰਗ ਇਸ ਤਰ੍ਹਾਂ ਦੇ ਨੇ ਵੀ ਜਿਹੜੇ ਮਤਲਬ ਲੁਕਾ ਕੇ ਰੱਖਣੇ ਚਾਹੀਦੇ ਨੇ, ਉਹ ਵੀ ਓਪਨ ਹੁੰਦੇ ਆ ਬੱਚਿਆਂ ਦੇ।
ਹੂੰ ਬਟ
ਹਾਂਜੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ। ਬਹੁਤ ਕੁੜੀਆਂ ਜੀਨਸ ਪਾਉਂਦੀਆਂ ਨੇ, ਉਹ ਕੋਈ ਢੰਗ ਨਾਲ ਪਾਉਂਦੀਆਂ ਨੇਗੀਆਂ ਉਹ, ਅਤੇ ਉਹਨਾਂ ਦੀ ਪਾਈ ਵੀ ਸੋਹਣੀ ਲੱਗਦੀ ਹੈ, ਉਹ ਸ਼ਰਮ ਵੀ ਨਹੀਂ ਆਉਂਦੀ।
ਹੂੰ
ਕਈ ਤਾਂ ਹੁਣ ਦੇਖਣ ਜਦੋਂ ਕੱਪੜੇ ਪਾਏ ਦੇਖਦੇ ਹਾਂ ਆਪਾਂ ਬੰਦੇ ਨੂੰ, ਜਿਹੜਾ ਕੋਈ ਅਸਲੇ ਵਾਲਾ ਉਹਨੂੰ ਸ਼ਰਮ ਆਉਣ ਲੱਗ ਜਾਂਦੀ ਆ ਵੀ ਯਾਰ ਕਿਸ ਤਰ੍ਹਾਂ ਦੀ, ਜਦੋਂ ਆਪਦੇ ਪਰਿਵਾਰ ਨਾਲ ਹੁੰਦਾ ਹੈ ਨਾ।
ਹੂੰ
ਅਤੇ ਸ਼ਾਇਦ ਮੈਨੂੰ ਤਾਂ ਆਉਂਦੀ ਹੈ, ਸ਼ਾਇਦ ਕਿਸੇ ਨੂੰ ਆਉਂਦੀ ਹੋਵੇ ਨਾ ਆਉਂਦੀ ਹੋਵੇ।
ਨਹੀਂ, ਆਪੋ ਆਪ ਦੇਖੋ ਜੀ, ਆਪੋ ਆਪਣੇ ਸਾਰਿਆਂ ਦਾ ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਕਈਆਂ ਨੂੰ ਸੂਟ ਪਾਉਣੇ ਬਹੁਤ ਚੰਗੇ ਲੱਗਦੇ ਆ। ਤੁਸੀਂ ਜਿਵੇਂ ਪਹਿਲਾਂ ਹੀ ਕਿਹਾ ਕਿ ਹਰ ਇੱਕ ਤਰ੍ਹਾਂ ਦੇ ਲੋਕ ਹਜੇ ਵੀ ਹੈਗੇ ਨੇ, ਹੈ ਨਾ।
ਹਾਂਜੀ ਹਾਂਜੀ
ਜੇਕਰ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ, ਅਸੀਂ ਜਦੋਂ ਨਾਨਕੇ ਜਾਂਦੇ ਹੁੰਦੇ ਸੀਗੇ ਤੇ ਸਾਡੇ ਨਾਨਾ ਨਾਨੀ ਨੇ ਨਾ ਸਾਡੇ ਲਈ ਚੱਪਲਾਂ, ਕੱਪੜੇ, ਸਾਡੇ ਵੀ ਦੋਤੇ ਦੋਤੀਆਂ ਨੇ ਆਉਣਾ ਆ, ਅਸੀਂ ਉਹਨਾਂ ਨੂੰ ਉਹਨਾਂ ਉਹਨਾਂ ਨੇ ਆਉਣਾ ਤੇ ਅਸੀਂ ਖਾਣ ਪੀਣ ਦਾ ਸਮਾਨ ਲਿਆ ਕੇ ਰੱਖ ਲਈਏ, <laughs> ਕੋਲਡ ਡਰਿੰਕ ਵਗੈਰਾ ਨਾ, ਵੀ ਸਾਡੇ ਬੱਚਿਆਂ ਨੂੰ ਕਿਸੇ ਦੀ ਘਾਟ ਨਾ ਰਵੇ, ਹੈ ਨਾ।
ਹੂੰ ਹਾਂ, ਪਕੌੜੇ ਸ਼ ਪਕੌੜੇ ਸ਼ਕੌੜੇ ਕੱਢ ਕੇ ਰੱਖਣੇ ਆ। ਹੂੰ
ਅੱਜ ਕੱਲ੍ਹ ਤਾਂ ਉਹ ਜਾਂਦੇ ਹੀ ਨਹੀਂ ਨਾਨਕੇ, ਆਪਣੇ ਘਰਾਂ ਦੇ ਵਿੱਚ ਵੀਡੀਓ ਗੇਮਸ ਖੇਡ ਰਹੇ ਨੇ।
ਬਸ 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 ਇਹ ਤਾਂ ਮਨੀਸ਼ਾ ਜੀ ਕਹਿੰਦਾ ਜਿਹੜਾ ਮੋਬਾਇਲ ਆ ਗਿਆ ਨਾ, ਮੋਬਾਇਲ, ਮੈਂ ਨਹੀਂ ਕਹਿੰਦਾ ਵੀ ਮੋਬਾਇਲ ਬਹੁਤ ਵੱਡੀ ਸੋਸ਼ਲ ਮੀਡੀਆ ਅਪ ਹੋ ਗਏ ਬੰਦੇ, ਹੈ ਨਾ।
ਹੂੰ ਹੂੰ
ਅਤੇ ਪੁਰਾਣੇ ਜਿਹੜੇ ਕਲਾਕਾਰ ਸੀ, ਕੈਸਟ ਆਉਂਦੀ ਸੀ, ਕੈਸਟ ਫਿਰ ਦੁਕਾਨਾਂ 'ਤੇ ਜਾਣੀ, ਹੈ ਨਾ, ਉਹ ਜਦੋਂ ਮਤਲਬ ਲੋਕਾਂ ਨੇ ਸੁਣਨੀ ਤਾਂ ਹੌਲੀ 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 ਜਾ ਜਾ ਕੇ ਕਿਤੇ ਉਹਨੂੰ ਕਾਫੀ ਟਾਈਮ ਲੱਗ ਜਾਂਦਾ ਸੀ।
ਹੂੰ ਵਾਇਰਲ ਹੋਣੀ, ਹਾਂ। ਹੂੰ
ਜਾਂ ਹੁਣ ਸੋਸ਼ਲ ਮੀਡੀਆ, ਇਹਦੇ ਤਾਂ ਤੁਸੀਂ ਹੁਣ ਗੱਲ ਕਰੋ, ਨਾਲ ਦੀ ਨਾਲ ਹੀ ਤੁਸੀਂ ਵਾਇਰਲ ਹੋ, ਜੇ ਤੁਹਾਡੀ ਗੱਲ ਦੇ ਵਿੱਚ ਦਮ ਹੈ।
ਤੇ ਹੁਣ ਆਪਾਂ ਵੀ ਤਾਂ ਇੱਦਾਂ ਹੀ ਕਰਨਾ ਹੈ।
ਹਾਂ
ਸੋਸ਼ਲ ਮੀਡੀਆ ਦਾ ਕਮਾਲ ਹੈ, ਬੈਨੀਫਿਟ ਵੀ ਆਪਾਂ ਨੂੰ।
ਹਾਂਜੀ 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 ਹਾਂਜੀ
ਤੇ ਹੁਣ ਆਪਾਂ ਗੱਲ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਐਡਿਟ ਕਰ ਦੇਣੀ ਆ ਤੇ ਰੀਲ ਪੈ ਜਾਣੀ ਆ।
ਮੈਂ ਨਹੀਂ, ਜਿਹੜੇ ਬੱਚੇ ਗਲਤ ਯੂਜ਼ ਕਰਦੇ ਨਾ ਫੋਨ ਦਾ, ਫੋਨ ਦਾ ਗਲਤ ਯੂਜ਼ ਬਹੁਤ ਹੋ ਰਿਹਾ।
ਹਾਂ, ਇਹ ਗੱਲ ਤਾਂ ਡੈਫੀਨਿਟਲੀ ਮੈਨੂੰ ਲੱਗਦਾ ਹਰ ਕਲਾਕਾਰ ਨੂੰ, ਹਰ ਇਨਸਾਨ ਨੂੰ ਇੱਥੇ ਗੱਲ ਕਰਨੀ ਚਾਹੀਦੀ ਹੈ।
ਹਾਂ ਹਾਂ
ਇਸ ਚੀਜ਼ ਨਾਲ ਮੈਂ ਤੁਹਾਡੇ ਨਾਲ ਐਗਰੀ ਹਾਂ, ਕਿਉਂਕਿ ਅਸੀਂ ਕਿਸੇ ਦੀ ਸੋਚ ਨਹੀਂ ਬਦਲ ਸਕਦੇ, ਬਟ ਜਿਹੜਾ ਸਾਡੇ ਹੱਥ ਦੇ ਵਿੱਚ ਅਸੀਂ ਉਹ ਚੀਜ਼ਾਂ ਤਾਂ ਚੇਂਜ ਕਰ ਸਕਦੇ ਹਾਂ।
ਹਾਂ ਬਸ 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 ਬਸ
ਸੋਸ਼ਲ ਮੀਡੀਆ ਸਾਡੇ ਚੰਗੇ ਲਈ ਬਣਿਆ ਆ ਤੇ ਚੰਗੇ ਲਈ ਵਰਤੀਏ।
ਹੂੰ
ਜੇਕਰ ਅਸੀਂ ਮਾੜੇ ਲਈ ਵਰਤਾਂਗੇ, ਸਾਡੀ ਸਿਹਤ ਖਰਾਬ ਹੋਊਗੀ, ਸਾਡੀਆਂ ਅੱਖਾਂ ਖਰਾਬ ਹੋਣਗੀਆਂ, ਸਾਡਾ ਟਾਈਮ ਵੀ ਵੇਸਟ ਹੋਊਗਾ।
ਬਸ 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 ਜ਼ਿੰਦਗੀ ਖਰਾਬ ਹੋ ਗਈ ਜੀ।
ਸੋ ਅਗਰ ਜ਼ਿੰਦਗੀ ਖਰਾਬ ਹੋਊਗੀ ਐਕਚੁਅਲ ਦੇ ਵਿੱਚ, ਹੈ ਨਾ।
ਹੂੰ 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 ਹਾਂਜੀ।
ਸਹੀ ਤਰੀਕੇ ਨਾਲ ਵਰਤੀਏ ਤਾਂ ਸਹੀ ਹੋਊਗਾ। ਤੁਸੀਂ ਕਾਹਦੇ ਕਾਹਦੇ ਲਈ ਵਰਤਦੇ ਹੋ ਸੋਸ਼ਲ ਮੀਡੀਆ?
ਸੋਸ਼ਲ ਮੀਡੀਆ ਮੈਂ ਤਾਂ ਜੀ ਮਤਲਬ ਆਪਦੇ ਜਿਵੇਂ ਅਪਲੋਡ ਕਰਨੀ ਰੀਲ ਕੋਈ ਵਗੈਰਾ, ਮੈਂ ਤਾਂ ਫੋਨ ਕਾਲ ਜੀ ਸੁਣਦਾ, ਮੈਂ ਤਾਂ ਬਾਹਲਾ ਨਹੀਂ, ਮਤਲਬ ਮੇਰੇ ਬੇਟਾ ਅਲੀ ਭੈਣੀ ਉਹੀ ਸੰਭਾਲਦਾ ਸਾਰਾ ਮੈਨੇਜਮੈਂਟ।
ਜੀ। ਹਾਂ ਜੀ। ਅੱਛਾ, ਉਹ ਤੁਹਾਡਾ ਬੇਟਾ ਹੈ? ਮੈਨੂੰ ਪਤਾ ਹੀ ਨਹੀਂ ਸੀ।
ਹਾਂਜੀ, ਅਲੀ ਭੈਣੀ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ।
ਹਾਂਜੀ ਹਾਂਜੀ।
ਉਹ ਕਿਵੇਂ ਰਹਿੰਦੇ ਨੇ ਮਤਲਬ ਫਿਰ ਦੱਸੋ ਥੋੜਾ ਜਿਹਾ, ਉਹਨਾਂ ਨੂੰ ਕਿਵੇਂ ਦਾ ਰਹਿਣਾ ਪਸੰਦ ਆ, ਕਿੱਥੇ ਆਣਾ ਜਾਣਾ ਪਸੰਦ ਆ ਉਹਨਾਂ ਨੂੰ?
ਉਹਨਾਂ ਨੂੰ ਮਤਲਬ ਮੇਰੇ ਨਾਲ ਰਹਿੰਦੇ ਨੇਗੇ, ਬੁਕਿੰਗ ਵੀ ਉਹੀ ਕਰਦੇ ਆ ਪ੍ਰੋਗਰਾਮ ਦੀ, ਮੈਨੇਜਮੈਂਟ ਵੀ ਉਹੀ ਦੇਖਦੇ ਨੇ ਅਤੇ ਸਾਰਾ ਕੁਛ ਉਹੀ ਦੇਖਦੇ ਨੇ, ਗੱਲਬਾਤ ਵੀ ਉਹੀ ਕਰ।
ਤੁਹਾਡੇ ਨਾਲ ਹੀ ਰਹਿੰਦੇ ਮੋਸਟਲੀ? ਹਾਂ। ਅੱਛਾ ਜੀ। ਹਾਂ। ਪੈਸੇ ਪੂਸਿਆਂ ਦਾ ਧਿਆਨ ਰੱਖਦੇ ਹੋ ਕਿ ਨਹੀਂ? ਬੱਚੇ ਏਦਾਂ ਕਰਦੇ ਰਹਿੰਦੇ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ। ਹਜੇ ਤੱਕ ਤਾਂ ਜੀ ਬਹੁਤ ਕਿਰਪਾ ਪਾਤਸ਼ਾਹ ਦੀ, ਬੱਚਿਆਂ ਨੂੰ ਸੰਸਕਾਰ ਬਹੁਤ ਵਧੀਆ ਦਿੱਤੇ ਆ।
ਓਕੇ। ਹਾਂ।
ਇਹ ਦੇਣਾ ਤਾਂ ਪਰਮਾਤਮਾ, ਸਾਨੂੰ ਆਪਣੇ ਮਾਂ ਪਿਓ ਤੋਂ ਮਿਲੇ ਆ, ਅਸੀਂ ਇੱਧਰ ਦੇ ਰਹੇ ਹਾਂ ਬੱਚਿਆਂ ਨੂੰ।
ਹੂੰ। ਐਕਚੁਅਲ 'ਚ
ਰਿਸ਼ਤੇ ਸਮਝਾਏ ਹੋਏ ਨੇ ਵੀ ਬੇਟੀ ਤੇਰਾ ਆਹ ਲੱਗਦਾ, ਆਹ ਰਿਸ਼ਤਾ ਤੇਰਾ ਇਹਦੇ ਨਾਲ, ਹੈ ਨਾ।
ਹੂੰ। ਪਰ ਪਿੰਡਾਂ ਦੇ ਵਿੱਚ ਸਰ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਆ, ਸ਼ਹਿਰਾਂ ਦੇ ਵਿੱਚ ਟੁੱਟ ਗਈ ਆ, ਹੈਨਾ?
ਹਾਂ
ਉਹ ਕਹਿੰਦੇ ਨਹੀਂ ਸੀਗੇ ਪਿੰਡਾਂ ਪਹਿਲਾਂ ਕੰਧਾਂ ਨਾਲ ਕੰਧਾਂ ਜੁੜੀਆਂ ਹੁੰਦੀਆਂ ਸੀਗੀਆਂ ਤੇ ਦਿਲ ਵੀ ਜੁੜੇ ਹੁੰਦੇ ਸੀਗੇ ਤੇ ਘਰਾਂ ਦਾ ਪਤਾ ਹੁੰਦਾ ਸੀ।
ਹਾਂਜੀ ਹਾਂ, ਬਿਲਕੁਲ।
ਹੁਣ ਜਿੱਦਾਂ ਜਿੱਦਾਂ ਘਰ ਵੀ ਅਲੱਗ-ਅਲੱਗ ਹੋ ਗਏ ਨੇ ਤੇ ਲਾਈਕ ਇੱਕ ਛੱਤ ਦੇ ਨੀਚੇ ਕੌਣ-ਕੌਣ ਰਹਿ ਰਿਹਾ, ਦੂਜੀ ਛੱਤ ਦੇ ਨੀਚੇ ਕੌਣ ਰਹਿ ਰਿਹਾ, ਪਤਾ ਹੀ ਨਹੀਂ ਲੱਗਦਾ ਹੈਗਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਕਮਰਿਆਂ ਦੇ ਵਿੱਚ ਆਰਾਮ ਨਾਲ ਬੈਠੇ ਲਾਈਕ ਫੋਨ ਯੂਜ਼ ਕਰਦੇ ਆ, ਰੋਟੀ ਖਾਣੀ ਆ ਤੇ ਮਿਸ ਕਾਲ ਕਰਕੇ ਕਹਿੰਦੇ ਰੋਟੀ ਸਾਨੂੰ ਲਿਆ ਦਿਓ, ਕਾਲ ਕਰਕੇ, ਹੈ ਨਾ?
ਹਾਂਜੀ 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 ਹਾਂ ਹਾਂਜੀ।
ਸੋ ਇਸ ਸਿਨੈਰੀਓ।
ਅੱਗੇ ਮਨੀਸ਼ਾ ਜੀ ਸਮੇਂ ਹੋਰ ਸੀ, ਅੱਗੇ ਤਾਂ ਕੋਠੇ ਵੀ ਇਕੱਠੇ ਹੀ ਹੁੰਦੇ ਸੀ, ਕੋਠਿਆਂ 'ਤੇ ਪੈਣਾ, ਜਿੱਦਾਂ ਟ੍ਰੇਨ ਦੇ ਡੱਬੇ ਹੁੰਦੇ ਨੇ ਨਾ, ਇੱਦਾਂ ਮੰਜੇ ਡਾਏ ਹੁੰਦੇ ਸੀ।
ਹਾਂ। <laughs> ਉਹ ਲੜਾਈ ਹੁੰਦੀ ਸੀ ਪਹਿਲੇ ਨੰਬਰ ਤੇ ਕਿਹਨੇ ਪੈਣਾ, ਹੈ ਨਾ?
ਹਾਂ, ਲੜਦੇ ਵੀ ਸੀ, ਦਾਲਾਂ ਵੀ ਸਾਂਝੀਆਂ ਸੀਗੀਆਂ।
ਹਾਂ।
ਹਾਂਜੀ, ਉਦੋਂ ਬਹੁਤ ਪਿਆਰ, ਉਹ ਸਮਾਂ ਬਹੁਤ ਵਧੀਆ ਸੀਗਾ। ਉਹ ਮੈਂ ਐਡਾ ਜ਼ਿਆਦਾ ਪੁਰਾਣਾ ਨਹੀਂ ਆ, ਸਮਾਂ ਤਾਂ ਵੀਹ ਪੱਚੀ ਸਾਲ ਤੋਂ ਹੀ ਬਦਲਿਆ ਹੈ ਨਾ, ਲੇਕਿਨ ਹਾਂ ਹਾਂ ਉਹ ਸਮਾਂ ਬਹੁਤ ਚੰਗਾ ਸੀਗਾ।
<laughs> ਸ਼ੁਕਰ ਹੈ ਤੁਸੀਂ ਕਹਿ ਦਿੱਤਾ, ਨਹੀਂ ਤਾਂ ਉਹਨਾਂ ਨੇ ਪੁਰਾਣਾ ਮੰਨ ਲੈਣਾ ਸੀ ਤੁਹਾਨੂੰ। ਹਾਂ।
ਹੁਣ ਮਨੀਸ਼ਾ ਜੀ ਚਲੋ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਸ਼ਰਮ ਹੈ ਹੁਣ ਖਤਮ ਹੋ ਗਈ ਹੈ, ਅਣਖ ਖਤਮ ਹੋ ਗਈ ਹੈ।
ਹੂੰ
ਹੁਣ ਤਾਂ ਇਹ ਹੈ ਵੀ ਕਹਿੰਦੇ ਕੁੱਤਾ ਕਪਾਹ 'ਚ ਲੰਘ ਜੂ, ਕਿਹੜਾ ਰਜਾਈ ਭਰਾ ਕੇ ਲੈ ਜੂ। ਹੁਣ ਤਾਂ ਇੱਥੋਂ ਦੀ ਗੱਲ ਆ ਬਸ ਵੀ ਕੋਈ ਨਾ ਫਿਰ ਤੁਰਿਆ ਆਉਣ ਦੇ ਜਿੱਥੇ ਕਿ ਚਾਹੇ ਮੁੰਡਾ ਚਾਹੇ ਕੁੜੀ ਹੈ, ਵੀ ਘਰੇ ਆ ਜੂ ਕੋਈ ਨਾ ਸ਼ਾਮ ਨੂੰ, ਇੱਦਾਂ ਦੀ ਥਿੰਕਿੰਗ ਹੋ ਗਈ।
ਹੂੰ ਹੂੰ ਐਕਚੁਅਲ
ਸਿਰਫ ਪੈਸਾ ਮੁੱਖ ਆ ਵੀ ਪੈਸਾ ਕਿਹੜੇ ਹਿਸਾਬ ਨਾਲ ਆ ਰਿਹਾ, ਬਸ ਇਹ ਨਹੀਂ ਵੀ ਉਹ ਗਲਤ ਰਸਤੇ ਨਾਲ ਆ ਰਿਹਾ ਜਾਂ ਗਲਤ ਮਤਲਬ ਕਰਮ ਕਰਨ ਨਾਲ ਆ ਰਿਹਾ ਪੈਸਾ, ਬਸ ਇਕੱਲਾ ਪੈਸਾ, ਰਿਸ਼ਤੇ ਦੀ ਕੋਈ ਅਹਿਮੀਅਤ ਨਹੀਂ ਹੈ।
ਹੂੰ ਹੂੰ ਪੈਸਾ ਖਾ ਰਿਹਾ ਰਿਸ਼ਤਿਆਂ ਨੂੰ ਲੱਗਦਾ?
ਰਿਸ਼ਤਾ ਪੈਸੇ ਖਤਮ, ਰਿਸ਼ਤੇ ਖਤਮ ਕਰ ਦਿੰਦਾ ਜੀ ਪੈਸਾ, ਪੈਸਾ ਰਿਸ਼ਤਾ ਖਤਮ ਕਰ ਦਿੰਦਾ।
ਤੁ ਤੁਸੀਂ ਆਪ ਐਕਸਪੀਰੀਅੰਸ ਕੀਤੀ ਇਹ ਚੀਜ਼?
ਦੇਖੋ ਜੀ, ਮੇਰੇ ਕੋਲ ਤਾਂ ਹਜੇ ਇੰਨਾ ਪੈਸਾ ਆਇਆ ਨਹੀਂ।
ਨਹੀਂ ਨਹੀਂ ਨਹੀਂ, ਇਹ ਗੱਲ ਝੂਠ ਆ, ਅਖਾੜੇ ਤੇ ਅਖਾੜਾ ਲੱਗਣ ਡਿਆ। ਨਹੀਂ ਨਹੀਂ ਨਹੀਂ।
ਅਤੇ ਉਹ ਰਿਸ਼ਤੇ ਜਿਹੜੇ ਮਤਲਬ ਪੈਸੇ ਦੇ ਰਿਸ਼ਤੇ ਇਹ ਆ ਵੀ ਬੰਦੇ ਦੀ ਜਿਹੜੀ ਹੁੰਦੀ ਆ ਉਹ ਕਿਸ ਤੱਕ ਉਹਨੂੰ ਮਤਲਬ ਹੀ ਨਹੀਂ ਰਹਿੰਦਾ
ਹੂੰ
ਵੀ ਯਾਰ ਵੀ ਮੇਰਾ ਕੁਛ ਲੱਗਦਾ ਆ ਜਾਂ ਕੋਈ ਮੇਰਾ ਇਹ ਮਾਮਾ ਲੱਗਦਾ ਜਾਂ ਮੇਰਾ ਚਾਚਾ ਲੱਗਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਹੁਣ ਜੇ ਇਹ ਮਾਂ ਪਿਓ ਦੇ ਸਿਰ 'ਤੇ ਆ।
ਹੂੰ
ਮੈਂ ਇਹ ਕਹਿਣਾ ਵੀ ਜਿਹੜੇ ਮਾਂ ਪਿਓ ਆਪਣੇ ਬੱਚੇ ਨੂੰ ਸੰਸਕਾਰ ਨਹੀਂ ਦੇ ਸਕਦੇ, ਵੀ ਮੈਂ ਤਾਂ ਕਹਿੰਦਾ ਉਹ ਕੂੜ ਨੇ।
ਹੂੰ
ਉਹ ਚਾਹੇ ਕਿੰਨਾ ਹੀ ਪੜ੍ਹਿਆ ਲਿਖਿਆ, ਚਾਹੇ ਉਹਦੀ ਪੀ ਐਚ ਡੀ ਕਰੀ ਹੈ, ਜਿਹੜਾ ਬੱਚੇ ਨੂੰ ਸੰਸਕਾਰ ਹੀ ਨਹੀਂ ਦੇ ਸਕਦਾ, ਹੈ ਨਾ ਜੀ, ਉਹ ਉਹਦੇ ਬੱਚੇ ਦਾ ਐਂਡ ਵੀ ਗਾਹਾਂ ਮਾੜਾ ਹੋਣਾ, ਕਿਉਂਕਿ ਸਮਾਂ ਕਹਿੰਦਾ ਸਦਾ ਨਾ ਬਾਗੀ ਬੁਲਬੁਲ ਬੋਲੇ ਸਦਾ ਨਾ ਮੌਜ ਬਹਾਰ, ਹਾਂਜੀ, ਸਮਾਂ ਇਸ ਤਰ੍ਹਾਂ ਦਾ ਆ ਜਾਂਦਾ, ਫਿਰ ਉਹਨੂੰ ਹੋਰ ਜੀ ਮਤਲਬ ਉਹਦੀਆਂ ਗਲਤ ਜਿਹੜੀਆਂ ਆਦਤਾਂ ਬੰਦੇ ਦੇ ਬੱਚੇ ਬੱਚੇ ਦੇ ਪੈਦਾ ਹੋ ਜਾਂਦੀਆਂ ਨੇ, ਫਿਰ ਉਹਦਾ ਐਂਡ ਜਿਹੜਾ ਆਉਂਦਾ ਬਹੁਤ ਮਾੜਾ ਹੁੰਦਾ।
ਹੂੰ। ਸਦਾ ਨਾ, ਹਾਂ। ਹੂੰ।
ਫਿਰ ਉਹ ਪਛਤਾਉਂਦਾ ਯਾਰ ਵੀ ਉਹ ਬੰਦਾ ਫਲਾਨਾ ਕਹਿੰਦਾ ਸੀ ਜਾਂ ਇਹਦਾ ਮਾਮਾ ਕਹਿੰਦਾ ਸੀ ਵੀ ਯਾਰ ਬੱਚੇ ਨੂੰ ਰੋਕ ਜਾਂ ਬੱਚੀ ਨੂੰ ਰੋਕ, ਹੈ ਨਾ।
ਹੂੰ। ਹੂੰ। ਪਰ ਗੱਲ ਉਹੀ ਆਂਦੀ, ਤਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ, ਹੈ ਨਾ, ਗੱਲ ਉਹ ਆ ਜਾਂਦੀ ਹੈ, ਹੈ ਨਾ ਜੀ।
ਚਿੜੀਆਂ ਚੁੱਗ ਗਈ ਖੇਤ। ਹਾਂਜੀ ਹਾਂਜੀ ਹਾਂਜੀ
ਅੱਛਾ, ਮੈਂ ਤੁਹਾਡੇ ਸਮੇਂ ਦੀ ਗੱਲ ਕਰਦੀ ਹਾਂ, ਓਬਵੀਅਸਲੀ ਤੁਸੀਂ ਉਹ ਵੀ ਸਮਾਂ ਦੇਖਿਆ, ਜ਼ਿਆਦਾ ਪੁਰਾਣੀ ਗੱਲ ਨਹੀਂ ਕਰ ਰਹੀ, ਲਾਈਕ ਆ ਵੀ ਸਮਾਂ ਹੈ ਨਾ ਹੁਣ, ਜਿਵੇਂ ਜਿਸ ਤਰੀਕੇ ਦੇ ਹੁਣ ਅਖਾੜੇ ਲੱਗ ਰਹੇ ਆ, ਸ਼ੋਜ਼ ਲੱਗਦੇ ਪਏ ਆ, ਬਟ ਉਹ ਪਿੰਡਾਂ ਦੇ ਵਿੱਚ ਜਾ ਕੇ ਮਾਈਕ ਤੇ ਰੱਖ ਕੇ, ਹੈ ਨਾ, ਮਤਲਬ ਕਿ ਸਾਰੇ ਸਾਜੀ ਨੀਚੇ ਬੈਠੇ ਹੁੰਦੇ ਸੀਗੇ, ਉੱਦਾਂ ਅਖਾੜਾ ਲਾਉਣਾ, ਸੋ ਉਹ ਵਧੀਆ ਲੱਗਦਾ ਹੁੰਦਾ ਸੀ ਜ਼ਿਆਦਾ ਜਾਂ ਅੱਜ ਦਾ ਸਿਨੈਰੀਓ ਵਧੀਆ ਲੱਗਦਾ ਆ?
ਹਾਂਜੀ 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 ਟੈਕਨੋਲੋਜੀ ਬਹੁਤ ਹਾਈ ਫਾਈ ਹੋ। ਅੱਗੇ ਤਾਂ ਜਿਹੜੇ ਲਾਊਡ ਸਪੀਕਰ ਸੀ, ਜਿਹਨਾਂ ਵਿੱਚ ਸਪੀਕਰਾਂ 'ਚ ਗਾਉਂਦੇ ਸੀ, ਸਦੀਕ ਸਾਹਿਬ ਮੌਕੇ ਆ ਭੋਗ ਵਾਲੇ ਸਪੀਕਰ ਹੁੰਦੇ ਜਿਹੜੇ ਗੁਰਦੁਆਰਿਆਂ 'ਚ ਹੁੰਦੇ ਸੀਗੇ, ਹਾਂ, ਅਹੂਜਾ ਦੇ ਹੁੰਦੇ ਸੀਗੇ ਉਹ ਛੋਟੇ ਜਿਹੇ ਲੰਬਾ ਜਿਹਾ ਮਾਈਕ, ਉਹਦੇ ਵਿੱਚ ਹੀ ਆਊਟਪੁੱਟ ਵਧੀਆ ਹੁੰਦੀ ਸੀ।
ਹਾਂ। ਹਾਂਜੀ, ਉਹ ਇੱਕ ਗੁਰਦੁਆਰਿਆਂ 'ਚ ਹੁੰਦੇ ਜੀ, ਬਿਲਕੁਲ। ਹੂੰ।
ਹੁਣ ਤਾਂ ਉਹ ਚੀਜ਼ ਨੂੰ ਬੰਦਾ ਸੁਣਦਾ ਹੀ ਨਹੀਂ, ਉਹ ਤਾਂ ਦੇਖਿਆ ਨਹੀਂ ਕਿਸੇ ਨੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਉਹ ਸਪੀਕਰਾਂ 'ਤੇ ਵੀ ਗਾਉਂਦੇ ਸੀ ਨਾ।
ਹਾਂ।
ਉਹ ਜਾਨ ਨਾਲ ਹੀ ਗਾ ਸਕਦਾ ਸੀ ਬੰਦਾ, ਜਿਹਦੇ 'ਚ ਸੁਰ ਸੀ ਜਾਂ ਉਹਦੇ 'ਚ ਜਾਨ ਸੀ, ਵੀ ਸਮਰੱਥਾ ਰੱਖਦਾ ਸੀ ਗਾਉਣ ਦੀ, ਉਹੀ ਬੰਦੇ ਗਾਉਂਦੇ ਸੀ ਉਹਦੇ ਵਿੱਚ।
ਹੂੰ। ਅੱਗੇ ਜਾ
ਅਤੇ ਹੁਣ ਤਾਂ ਜੀ ਟੈਕਨੋਲੋਜੀ ਵੱਧ ਗਈ, ਹੁਣ ਤਾਂ ਬਾਰਾਂ ਬਾਰਾਂ ਸਾਜੀ ਮਜੀਸ਼ੀਅਨ ਨਾਲ ਨੇ, ਅਤੇ ਜਿਹੜਾ ਲਾਊਡ ਸਪੀਕਰ ਆ ਤੁਹਾਡਾ ਬਹੁਤ ਹਾਈ ਫਾਈ ਕੁਆਲਿਟੀ ਦੇ ਹੁੰਦੇ ਆ ਉਹ।
ਹੂੰ।
ਇੱਕ ਵਾਰੀ ਹੈਲੋ ਕਹਿੰਦੇ ਤੁਸੀਂ ਹੈਲੋ ਹੈਲੋ ਹੈਲੋ
<laughs> ਉਹ ਜਿਵੇਂ ਟੀਵੀ ਟੀਵੀ ਸੀਰੀਅਲ ਦੇ ਵਿੱਚ ਨਹੀਂ ਹੁੰਦਾ, ਤਿੰਨ ਵਾਰੀ ਆਉਂਦੇ ਛੋਟੀ ਬਹੂ ਛੋਟੀ ਬਹੂ ਛੋਟੀ ਬਹੂ।
ਇੱਦਾਂ ਦੀਆਂ ਹੈਂ। ਹਾਂ ਹਾਂਜੀ,
ਤੁਹਾਡੇ ਨਾਲ ਕਿੰਨੇ ਸਾਜੀ ਜਾਂਦੇ ਨੇ?
ਮੇਰੇ ਨਾਲ ਛੇ ਮਜੀਸ਼ੀਅਨ ਹੁੰਦੇ ਆ, ਪੰਜ ਵੀ ਹੁੰਦੇ ਆ, ਚਾਰ ਵੀ ਹੁੰਦੇ, ਹਾਂ ਬਸ।
ਓਕੇ ਜੀ, ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਜੇ ਇੱਕ ਦੋ ਹੀ ਸਾਜੀ ਹੋਣ ਤਾਂ ਵੀ ਗਾ ਲੋਗੇ?
ਮੈਂ ਤਾਂ ਜੀ ਪ੍ਰਾਂਤ 'ਤੇ ਵੀ ਗਾ ਲੂੰਗਾ। ਮੇਰੇ ਤਾਂ ਹੁਣ ਕਹਿੰਦੇ ਹੁੰਦੇ ਵੀ ਕੱਸ ਕੱਸ ਕੇ ਹੈ ਨਾ ਵਾਰਸ ਬਣ ਗਏ।
<laughs> ਮੈਨੂੰ ਦੱਸਦੇ ਪਏ ਸੀ ਜਦੋਂ ਤੋਂ ਸਰ ਲੱਗੇ ਹੋਏ ਨੇ, ਮਤਲਬ ਕਿ ਬਹੁਤ ਲੰਬਾ ਬਹੁਤ ਲੰਬਾ ਸਟਰਗਲ ਆ ਸਰ ਉਹਨਾਂ ਦਾ। ਇੱਕ ਹੁੰਦਾ ਕਿ ਤੁਹਾਨੂੰ ਦੋ ਚਾਰਾਂ ਪੰਜਾਂ ਦਸਾਂ ਸਾਲਾਂ ਦੇ ਵਿੱਚ ਚੀਜ਼ਾਂ ਮਿਲ ਜਾਣੀਆਂ, ਬਟ ਇੱਕ ਹੁੰਦਾ ਕਿ ਤੁਸੀਂ ਕਿੰਨੇ ਦਹਾਕਿਆਂ ਤੋਂ ਲੱਗੇ ਹੋਏ ਆ, ਦੋ ਤਿੰਨ ਦਹਾਕਿਆਂ ਤੋਂ, ਹੈ ਨਾ, ਚਾਰ ਦਹਾਕਿਆਂ ਤੋਂ ਤੁਸੀਂ ਮਿਹਨਤ ਕਰਦੇ ਪਏ ਹੋ ਐਂਡ ਲਗਾਤਾਰ ਕੰਟੀਨਿਊਸਲੀ, ਤੇ ਉਹ ਜਦੋਂ ਬੰਦਾ ਘਿਸ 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 ਕੇ ਨਾ ਮਤਲਬ ਕਿ ਜ਼ੋਹਰੀ ਮਤਲਬ ਕਿ ਹੀਰਾ ਬਣ ਜਾਂਦਾ, ਫਿਰ ਉਹਦੀ ਕਦਰ ਵੀ ਜ਼ਿਆਦਾ ਹੁੰਦੀ ਆ, ਤੇ ਅਸੀਂ ਉਹਨੂੰ ਸੰਭਾਲ ਕੇ ਵੀ ਬਹੁਤ ਰੱਖਦੇ ਹਾਂ ਸਰ, ਹੈ ਨਾ, ਉਹਦੀ ਕਦਰ ਵੱਧ ਹੁੰਦੀ ਜਿਹਨੂੰ ਅਸੀਂ ਸੰਭਾਲ ਕੇ ਰੱਖਦੇ ਹਾਂ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਸੋ ਹੁਣ ਸਮਟਾਈਮਸ ਸੁਰ ਇੱਧਰ ਉੱਧਰ ਹੁੰਦੇ ਕਦੇ ਕਦੇ, ਕੀ ਹੋ ਜਾਂਦੀ ਤਾਂ ਗਲੇ ਤੇ ਡਿਪੈਂਡ ਕਰਦਾ ਆ।
ਦੇਖੋ ਜੀ, ਸੁਰ ਕਿਸੇ ਦੀ ਮਾਂ ਦਾ ਨਹੀਂ, ਸੁਰ ਦਾ ਤਾਂ ਕਿਸੇ ਨੂੰ ਵੀ ਉਹ ਨਹੀਂ ਕਰਨਾ ਚਾਹੀਦਾ ਵੀ ਸੁਰ ਤਾਂ ਗੁਰੂ ਜੀ ਕਹਿੰਦੇ ਵੀ ਸੁਰ ਦਾ ਕੋਈ ਮਾਣ ਨਹੀਂ।
ਹੂੰ।
ਗਾਉਂਦੇ ਗਾਉਂਦੇ ਸੁਰ ਹਿੱਲ ਜਾਂਦੇ ਨੇ, ਬੰਦੇ ਹੀ ਨੇ, ਬੰਦੇ ਹੀ ਗਾਉਂਦੇ, ਮਸ਼ੀਨ ਤਾਂ ਹੈ ਨਹੀਂ ਵੀ ਜਿਹੜੀ ਤੁਸੀਂ ਟਾਈਪ ਕਰਤੀ ਵੀ ਉਹ ਵੱਜੀ ਜਾਣੇ ਜੀ।
ਹਾਂਜੀ। ਹੂੰ।
ਉਹ ਜਿਹੜੇ ਅੱਜ ਕੱਲ੍ਹ ਹੁਣ ਆਟੋ ਟਿਊਨ 'ਤੇ ਗਾਉਂਦੇ ਨੇ, ਉਹ ਪਿੱਛੇ ਲੈਫਟ ਮੂਵਮੈਂਟ ਕਰੀ ਜਾਂਦੇ ਨੇ।
ਆਟੋ ਟਿਊਨ ਉਹ ਵੀ ਤਾਂ ਸੋਹਣਾ ਹੀ ਗਾਉਂਦੇ ਆ।
ਹਾਂ ਨਹੀਂ ਜੀ, ਉਹ ਚਲੋ ਗਾਉਂਦੇ ਹੋਣਗੇ, ਰੱਬ ਉਹਨਾਂ ਨੂੰ ਰਾਜ਼ੀ ਰੱਖੇ, ਹੈ ਨਾ।
ਹਾਂ।
ਪਰ ਜਿਹੜਾ ਹਿੱਕ 'ਤੇ ਜ਼ੋਰ 'ਤੇ ਗਾਉਣਾ, ਮਜੀਸ਼ੀਅਨ ਦੇ ਨਾਲ ਗਾਉਣਾ, ਉਹਦੀ ਗੱਲ ਆਊਟਪੁੱਟ ਵੱਖਰੀ ਹੈ।
ਅੱਛਾ ਜੀ, ਠੀਕ ਹੈ, ਅਸੀਂ ਫਿਰ ਤੁਹਾਡੇ ਤੇ ਗਾਣਾ ਸੁਣ ਸਕਦੇ ਹਾਂ ਫਿਰ?
ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਦੱਸ ਸੁਣੋ ਜੀ ਚਾਹੇ
ਸੁਣਾ ਦਿਓ ਜੀ ਜਿਹੜਾ ਮਰਜ਼ੀ।
ਦੱਸੋ ਕਿਹੜਾ ਸੁਣਨਾ ਦੱਸੋ।
Sardool Sikandar ਸਾਹਿਬ ਉਹਨਾਂ ਦਾ ਸੁਣਾ ਦਿਓ, ਕਿਉਂਕਿ ਸਾਰੇ ਵੈਸੇ ਪਸੰਦ ਵੀ ਕਰਦੇ ਨੇ, ਤੁਹਾਡੇ ਆਪਦੇ ਵੀ ਬਹੁਤ ਸਾਰੇ ਗੀਤ ਨੇ, ਉਹ ਵੀ ਸੁਣਾਂਗੇ, ਬਟ ਸ਼ੁਰੂਆਤ ਜੀ ਸਿਕੰਦਰ ਸਾਹਿਬ ਦੇ ਗੀਤ ਤੋਂ, ਜਿਹੜਾ ਵੀ ਤੁਹਾਨੂੰ।
Thank you ਜੀ।
ਮੇਰੇ ਗੁਰੂ ਜੀ ਜਨਾਬ ਸ੍ਰੀ Sardool Sikandar ਸਾਹਿਬ, ਉਹਨਾਂ ਵਰਗਾ ਗਾਉਣਾ ਤਾਂ ਬਹੁਤ ਮੁਸ਼ਕਿਲ ਆ, ਹੈ ਨਾ। ਅਤੇ ਮੈਂ ਪਹਿਲਾਂ ਹੀ ਮਾਫੀ ਮੰਗਦਾ ਤੁਹਾਡੇ ਕੋਲੋਂ, ਸਾਰੀ ਆਡੀਅੰਸ ਦੇ ਕੋਲੋਂ ਵੀ, ਹੈ ਨਾ।
ਨਹੀਂ ਜੀ। ਹੂੰ
ਸੁਰ ਇੱਧਰ ਉੱਧਰ ਵੀ ਹੋ ਜਾਂਦਾ ਹੈ। ਅਤੇ ਗੁਰੂ ਜੀ ਦਾ ਹਰ ਇੱਕ ਗੀਤ ਮੇਰੇ ਮਤਲਬ ਅੰਦਰ ਵਸਿਆ ਹੋਇਆ।
ਹੂੰ
ਮੈਂ ਉਹਨਾਂ ਨੂੰ ਇੰਨਾ ਕੁ ਜਨੂੰਨ ਦੇ ਨਾਲ ਸੁਣਿਆ, ਇੰਨਾ ਕੁ ਉਹਨਾਂ ਨੂੰ ਮੈਂ ਪਿਆਰ ਕਰਦਾ, ਦੱਸਣ ਦੀ ਗੱਲ ਨਹੀਂ ਹੈ ਕੋਈ।
ਹੂੰ ਹੂੰ
ਪਰ ਉਹਨਾਂ ਦਾ ਗੀਤ ਹੈ ਸਮਾਨ ਤੁਹਾਡੇ ਰੂਬਰੂ ਕਰ ਰਹੇ ਹਾਂ।
ਜੀ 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 ਪਲੀਜ਼ <laughs> ਜੀ।
ਹਾਂ, ਤੁਹਾਡੀ ਫਰਮਾਇਸ਼ 'ਤੇ ਥੋੜ੍ਹਾ ਠੀਕ ਜਿਹੀ ਹੋ ਲਈ।
ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ, ਆਰਾਮ ਨਾਲ, ਆਪਣਾ ਹੀ ਸਮਾਂ ਆ, ਆਪਣਾ ਹੀ ਕੈਮਰੇ।
ਓਕੇ। ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹਾੜਿਓ, ਹਾਏ ਅੱਜ ਸਾਨੂੰ ਛੱਡ ਕੇ ਓ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਹਾਏ ਦਿਲ ਤੋੜ ਕੇ ਮੇਰਾ ਆ ਜਾਂਦੇ। ਹਾਏ ਨੀ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਬੀਤਿਆ ਏ, ਸਾਡਾ ਤੇਰੇ ਕੋਲ ਸਮਾਨ, ਸਾਡਾ ਤੇਰੇ ਕੋਲ ਸਮਾਨ ਅਜੇ ਹੋਰ ਵੀ ਪਿਆ ਏ, ਸਾਡਾ ਤੇਰੇ ਕੋਲ ਸਮਾਨ, ਸਾਡਾ ਤੇਰੇ ਕੋਲ ਸਮਾਨ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
Thank you ਜੀ।
ਲਾਈਕ ਜਦ ਤੁਸੀਂ ਗਾ ਰਹੇ ਸੀ ਨਾ, I don't know, ਵੈਸੇ ਬਹੁਤ ਜਣਿਆਂ ਨੇ ਕਿਹਾ ਹੋਣਾ, ਇੱਕ ਰੌਂਗਟੇ ਨਹੀਂ ਖੜੇ ਹੁੰਦੇ, ਅੰਦਰੋਂ ਕੰਬਣੀ ਜਿਹੀ ਨਹੀਂ ਛਿੜਦੀ ਹੁੰਦੀ, ਇਹ ਫੀਲ ਹੋਇਆ ਸਰ।
ਹਾਂਜੀ ਹਾਂਜੀ।
I think ਸਾਰਿਆਂ ਨੂੰ ਇੱਥੇ ਬੈਠੇ ਫੀਲ ਹੋਇਆ ਹੋਣਾ।
ਸੁਰ ਇੱਕ ਬਹੁਤ, ਜਿਹਨੂੰ ਇਹ ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਸੁਰ ਦੀ ਮਾਰ ਹੈ।
ਹੂੰ ਮੈਨੂੰ ਨਹੀਂ ਪਤਾ ਮਾਰ ਹੈਗੀ।
ਨਹੀਂ ਨਹੀਂ, ਮਾਰ ਪਤਾ ਕੀ, ਮੈਂ ਤੁਹਾਨੂੰ ਸਮਝਾਉਣਾ, ਜਿਹਨੂੰ ਸੁਰ ਦਾ ਪਤਾ, ਜਿਹਨੂੰ ਬਸੁਰਾ ਚੱਲ ਜਾਂਦਾ, ਬੇਤਾਲਾ ਨਹੀਂ ਚੱਲਦਾ।
ਹਾਂ। ਹੂੰ ਬੇਸੁਰਾ ਚੱਲ ਜਾਂਦਾ।
ਠੀਕ, ਹਾਂ, ਬੇਤਾਲਾ ਨਹੀਂ ਚੱਲਦਾ।
ਇਹ 'ਚ ਡਿਫਰੈਂਸ ਦੱਸ ਦਿਓ ਬਸ ਹੁਣ।
ਡਿਫਰੈਂਟ ਮਤਲਬ ਬਸੁਰਾ ਤਾਂ ਚਲੋ ਕੋਈ ਆਜੂ, ਜਿਹੜਾ ਤਾਲ ਦੇ ਵਿੱਚ ਰਹਿ ਕੇ ਆਪਦੇ ਕਿਤਨ ਨੱਤ ਕਿਤਨ ਨੱਤ ਕਿਤਨ ਨੱਤ ਕਿਤਨ ਨੱਤ ਕਿਤਨ, ਉਹਦੇ ਵਿੱਚ ਰਹਿ ਕੇ ਮਤਲਬ ਉਹ ਸਮ ਨੂੰ ਸਮਝਦਾ।
ਹਾਂ ਹਾਂ
ਜਿਵੇਂ ਤੁਸੀਂ ਆ ਤਾੜੀ ਇੱਕ ਸਮ ਹੈ, ਜਦੋਂ ਸਮ ਨੂੰ ਸਮਝਦੇ ਹੋ ਤਾਂ ਤੁਸੀਂ ਭਾਗਾਂ ਵਾਲੇ ਹੋ।
ਹਾਂ।
ਇਹ ਬੜੀ ਕਿਰਪਾ ਤੁਹਾਡੇ ਤੇ ਸਰਸਵਤੀ ਮਾਂ।
<laughs> ਜੀ, ਮੈਂ ਅਕਸਰ ਮੋਸਟਲੀ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੀ ਹੁੰਦੀ ਆ, ਇੱਕ ਤਾਂ ਜਿਹਨੂੰ ਲਿਖਣ ਦੀ ਕਲਾ ਆ, ਰੱਬ ਨੇ ਬਹੁਤ ਤਰੀਕੇ ਨਾਲ ਨਵਾਜ਼ੇ, ਮਤਲਬ ਕਿ ਬਣਾਏ ਹੁੰਦੇ ਆ, ਔਰ ਇੱਕ ਜਿਨ੍ਹਾਂ ਕੋਲ ਗਲਾ ਬਹੁਤ ਪਿਆਰਾ ਹੁੰਦਾ ਆ, ਰੱਬ ਨੇ ਵਿਹਲੇ ਬਹਿ ਕੇ ਨਾ ਉਹਨਾਂ ਨੂੰ ਸਿਰਜਿਆ ਹੁੰਦਾ, ਇਹਦੇ ਵਿੱਚ ਮੈਂ ਇਹ ਗੁਣ ਪਾਉਣਾ ਆ, ਇਹਨੂੰ ਤਾਂ ਮੈਂ ਨੀਚੇ ਭੇਜਣਾ ਆ, ਹੈ ਨਾ?
ਹਾਂਜੀ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ,
ਸੋ ਇਹ ਚੀਜ਼ ਹੁੰਦੀ ਆ।
ਬਿਲਕੁਲ ਜੀ ਬਿਲਕੁਲ। ਇਹ ਕਰਮਬਾਜ਼ੀ ਪਾਤਸ਼ਾਹ ਦੀ ਹੈ, ਕਿਉਂਕਿ ਉਹਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਚੱਲ ਸਕਦਾ।
ਹੂੰ
ਮੈਨੂੰ ਮੈਂ ਬਹੁਤ ਸਮਾਂ ਹੋ ਗਿਆ, ਮੈਨੂੰ ਤਾਂ ਇੱਦਾਂ ਲੱਗਦਾ ਵੀ ਮੈਂ ਜਿਵੇਂ ਯੁੱਗ ਨਹੀਂ ਬੀਤ ਗਏ ਹੁੰਦੇ ਵੀ ਇੰਨੇ ਟਾਈਮ ਦਾ ਮੈਂ ਗਾ ਰਿਹਾ।
ਹੂੰ <laughs> ਆਪਣੇ ਆਪ ਨੂੰ ਫੀਲ ਹੁੰਦਾ।
ਹਾਂਜੀ, ਮੈਂ ਬਹੁਤ ਸਟਰਗਲ ਕੀਤੀ ਹੈ ਅਤੇ ਲੇਕਿਨ ਬੜੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੀ ਮਿਹਰ ਕੀਤੀ ਹੈ ਅਤੇ ਮੈਨੂੰ ਜੋੜਿਆ ਮੇਰਾ ਨਾਮ ਮੇਰੇ ਗੁਰੂ ਜੀ ਦੇ ਨਾਲ, ਜਿਨ੍ਹਾਂ ਨੂੰ ਨਾਮ ਲੈਂਦਿਆਂ ਦੇ ਵੀ ਕੰਨਾਂ ਨੂੰ ਹੱਥ ਲੱਗਦੇ ਨੇ ਵੀ ਹੈ ਸੁਰ ਸਮਰਾਟ ਹੋਏ ਨੇ ਉਹ ਮੇਰੇ ਗੁਰੂ ਜੀ ਜਨਾਬ ਸ੍ਰੀ Sardool Sikandar ਸਾਹਿਬ।
ਹੂੰ ਹੂੰ ਹਾਂ ਮੈਂ ਜੀ ਜੀ ਮੈਂ ਨਾ ਤੁਹਾਡੀ ਇੰਟਰਵਿਊ ਸੁਣਦੀ ਪਈ ਸੀਗੀ, ਮੈਂ ਕਿਹਾ ਮੈਨੂੰ ਕੁਝ ਮਿਲ ਜਵੇ, ਕਾਈਂਡ ਆਫ ਪਤਾ ਲੱਗ ਜਵੇ, ਹੈ ਨਾ? ਲਾਈਕ ਆਬਵੀਅਸਲੀ ਅਸੀਂ ਉੱਥੋਂ ਹੀ ਸਰਚ ਵਗੈਰਾ ਕਰਨਾ ਹੁੰਦਾ ਸਾਰਾ।
ਹਾਂ ਓਕੇ, ਹਾਂਜੀ
ਤੇ ਤੁਸੀਂ ਇੰਟਰਵਿਊ ਦੇ ਵਿੱਚ ਦੱਸ ਰਹੇ ਸੀਗੇ ਕਿ ਵੀ ਜਦੋਂ ਤੁਸੀਂ ਉਹਨਾਂ ਨੂੰ ਗੁਰੂ ਧਾਰਨਾ ਸੀਗਾ ਤੇ ਤੁਸੀਂ ਖੰਨੇ ਰਹੇ ਸੀ ਕਾਫੀ ਟਾਈਮ, ਦੋ ਤਿੰਨ ਦਿਨ ਤੁਹਾਡੇ ਉੱਥੇ ਰਿਸ਼ਤੇਦਾਰ ਸੀਗੇ।
ਹਾਂ ਹਾਂਜੀ
ਜਦੋਂ ਤੁਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਧਾਰਨਾ ਹੈ ਨਾ, ਤੇ ਉਹ ਕਹਿੰਦੇ ਕਿ ਨਹੀਂ, ਸਾਡੇ ਕੋਲ ਸਮਾਂ ਨਹੀਂ ਹੈਗਾ ਹਜੇ, ਜਾਂ ਕਾਈਂਡ ਆਫ ਹੁੰਦਾ ਹੈ ਨਾ।
ਹੂੰ ਬਿਲਕੁਲ ਜੀ, ਹਾਂਜੀ ਹਾਂਜੀ
ਫਿਰ ਜਦੋਂ ਸ਼ਾਇਦ ਤੁਸੀਂ ਉਹਨਾਂ ਨੂੰ ਕੁਝ ਸੁਣਾਇਆ ਤੇ ਉਦੋਂ ਉਹਨਾਂ ਨੇ ਦੋਨੋਂ ਹੱਥ ਤੁਹਾਡੇ ਸਿਰ ਤੇ ਰੱਖ ਦਿੱਤੇ, ਹੈ ਨਾ?
ਹਾਂਜੀ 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 ਹਾਂਜੀ।
ਮੈਂ ਅਗਰ ਸਹੀ ਸੁਣਾਇਆ ਕਿਸੇ ਦਾ, ਨਹੀਂ ਤਾਂ ਤੁਸੀਂ ਦੁਬਾਰਾ ਸੁਣਾ ਦਿਓ।
ਨਹੀਂ ਉਹ ਨਾ ਮਤਲਬ ਗੁਰੂ ਜੀ ਦਾ ਉਦੋਂ ਗੀਤ ਬਹੁਤ ਹਿੱਟ ਹੋਇਆ ਸੀ, ਗੀਤ ਤਾਂ ਉਹਨਾਂ ਦੇ ਸਾਰੇ ਹਿੱਟ ਹੋਏ ਨੇ, ਲੇਕਿਨ ਉਹ ਡਿਊਟ ਦੌਰ ਇਸ ਤਰ੍ਹਾਂ ਦਾ ਸੀਗਾ, ਨੱਬੇ ਚੁਰਾਨਵੇਂ ਪਚਾਨਵੇਂ ਦੀਆਂ ਗੱਲਾਂ ਹਨ, ਅਤੇ ਉਹ ਇੱਕ ਸਮਾਂ ਸੀਗਾ ਉਹਦੇ ਵਿੱਚ ਉਹ ਜਿਹੜੇ ਗੀਤ ਸੀਗੇ ਬੜੇ ਰਿਸ਼ਤੇ ਸੀ ਉਹਨਾਂ ਗੀਤ।
ਹਾਂਜੀ, ਮੋਸਟਲੀ। ਹੂੰ ਹੂੰ ਜੀ
ਹੁਣ ਤਾਂ ਚਲੋ ਗੀਤਾਂ ਦਾ ਕੋਈ ਨਾ ਮੂੰਹ ਆ ਨਾ ਸਿਰ ਆ, ਪਤਾ ਨਹੀਂ ਲੱਗਦਾ, ਜਿਵੇਂ ਕਵਿਤਾ ਪੜ੍ਹਦੇ ਹੁੰਦੇ ਆ ਇਕੱਲਾ ਬਸ ਉਹ ਬੀਟ ਚੱਲੀ ਜਾਂਦੀ ਆ, ਨਾ ਕੋਈ ਪਤਾ ਲੱਗਦਾ ਅੰਤਰੇ ਦਾ ਨਹੀਂ ਪਤਾ ਲੱਗਦਾ, ਕੋਈ ਸਥਾਈ ਦਾ ਨਹੀਂ ਪਤਾ ਲੱਗਦਾ ਵੀ ਕਦੋਂ ਗੀਤ ਖਤਮ ਹੋ ਗਿਆ ਕਦੋਂ ਸ਼ੁਰੂ ਹੋ ਗਿਆ, ਹੈ ਨਾ।
ਹੂੰ
ਲੇਕਿਨ ਉਹਨਾਂ ਸਮਿਆਂ ਦੇ ਵਿੱਚ ਗੁਰੂ ਜੀ ਨੇ ਐਸੇ ਐਸੇ ਗੀਤ ਗਾਏ ਨੇ ਜਿਹੜੇ ਵੀ ਵੀ ਡਿਊਟ ਗੀਤ ਵੀ ਐਂ ਗਾਏ ਜਾ ਸਕਦੇ ਨੇ।
ਔਰ ਹੁਣ ਤੱਕ ਯਾਦ ਆ ਉਹਦੇ ਹਰ ਇੱਕ ਲਿਰਿਕਸ ਯਾਦ ਨੇ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂਜੀ। ਉਹਨਾਂ ਦਾ ਸੀ, ਉਹਨਾਂ ਦਾ ਗੀਤ ਸੀਗਾ ਗੋਰਾ ਰੰਗ ਦੇ ਨਰਬਾ, ਉਹਦੇ ਵਿੱਚ ਇੱਕ ਸ਼ੇਅਰ ਸੀਗਾ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਉਹ ਮੈਂ ਗੁਰੂ ਜੀ ਨੂੰ ਸੁਣਾਇਆ ਸੀਗਾ ਉੱਥੇ।
ਹੂੰ ਅੱਛਾ ਜੀ, ਉਸ ਤੋਂ ਬਾਅਦ ਉਹਨਾਂ ਨੇ
ਹਾਂਜੀ ਹਾਂਜੀ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਨੂੰ
ਪਲੀਜ਼ ਜੀ, ਪਲੀਜ਼ ਪਲੀਜ਼।
ਉਹ ਸੀਗਾ, ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ, ਜਾਂ ਤਾਂ ਸਾਨੂੰ ਵੀ ਰਜਮਾ ਰੂਪ ਦੇ ਦੇ, ਜਾਂ ਫਿਰ ਗੋਰਿਆਂ ਦਾ ਜੰਮਣਾ ਬੰਦ ਕਰ ਦੇ। ਇਹ ਮੈਂ ਮਤਲਬ ਸੁਣਾਇਆ ਗੁਰੂ ਜੀ ਨੂੰ, ਜਦੋਂ ਸੁਣਾਇਆ ਤਾਂ ਕਹਿੰਦਾ ਤੂੰ ਤਾਂ ਬਹੁਤ ਵਧੀਆ ਗਾਉਣਾ ਓਏ।
ਹਾਂ
ਗੁਰੂ ਜੀ ਦੇ ਰਿਆਜ਼ ਇੰਨੀ ਸੀ, ਉਹਨਾਂ ਤੋਂ ਬੋਲਿਆ ਨਹੀਂ ਸੀ ਜਾਂਦਾ ਉਸ ਸਮੇਂ।
ਤੁਸੀਂ ਦੱਸ ਰਹੇ ਸੀ, ਹਾਂ, ਹੌਲੀ ਹੌਲੀ।
ਹਾਂ, ਉਹ ਕਿਉਂਕਿ ਦਿਨ ਰਾਤ ਉਹਨਾਂ ਕੋਲ ਜਗਰਾਤਾ ਸੀਗੇ, ਹਾਂ, ਪੰਜਾਬੀ ਪ੍ਰੋਗਰਾਮ ਸੀਗੇ ਵਿਆਹ ਸ਼ਾਦੀਆਂ ਦੇ, ਤੇ ਬੋਲਿਆ ਵੀ ਨਹੀਂ ਸੀ ਜਾ ਰਿਹਾ ਉਹਨਾਂ ਤੋਂ।
ਹੂੰ ਹੂੰ ਹੂੰ
ਤੂੰ ਤਾਂ ਬਹੁਤ ਵਧੀਆ ਗਾਉਂਦਾ ਇੱਦਾਂ ਮਤਲਬ।
ਹੂੰ ਹਾਂ ਹਾਂ ਹਾਂ
ਮੈਂ ਕਿਹਾ ਜੀ ਮੇਰੇ ਸਿਰ 'ਤੇ ਹੱਥ ਰੱਖਦਾ, ਪਰ ਮੇਰੇ ਕੋਲ ਸਮਾਂ ਨਹੀਂ, ਮੈਂ ਤੁਹਾਨੂੰ ਮਤਲਬ ਇੱਦਾਂ ਨਹੀਂ ਵੀ ਤੁਹਾਨੂੰ ਮੈਂ ਸਿਖਾ ਨਹੀਂ ਸਕਦਾ, ਕੋਈ ਸਮਾਂ ਹੀ ਹੈ ਨਹੀਂ ਜਦੋਂ, ਹੈ ਨਾ।
ਹਾਂ ਹਾਂ
ਮੈਂ ਕਿਹਾ ਗੁਰੂ ਜੀ ਤੁਸੀਂ ਕਿਹੜਾ ਟੀਕਾ ਲਾਉਣਾ ਮੇਰੇ, ਹੈ ਨਾ, ਮੈਂ ਤਾਂ ਤੁਹਾਨੂੰ ਪਿਆਰ ਕਰਦਾ ਵੀ ਮੈਂ ਤੁਹਾਨੂੰ ਤੁਹਾਨੂੰ ਹੀ, ਮੈਂ ਰੋਣ ਲੱਗ ਗਿਆ ਉੱਥੇ ਬਹੁਤ, ਮੇਰੇ ਭਾਵੁਕ ਹੋ ਗਿਆ।
<laughs> ਹੂੰ
ਮੈਂ ਕਿਹਾ ਮੈਂ ਤਾਂ ਜਾਣਾ ਨਹੀਂ ਹੈ, ਮੇਰੇ 'ਤੇ ਸਿਰ 'ਤੇ ਹੱਥ ਰੱਖ।
ਹੂੰ
ਫਿਰ ਦੋਨੇ ਹੱਥ ਮੇਰੇ ਸਿਰ 'ਤੇ ਰੱਖੇ, ਬਸ ਉਹ ਬਸ ਉਹ ਬਰਕਤ ਹੁਣ ਤੱਕ ਆਈ ਜਾਂਦੀ।
ਹੂੰ ਉਹ ਬਰਕਤ ਹੁਣ ਤੱਕ ਹੈ।
ਹਾਂਜੀ, ਮੇਰਾ ਦੂਜਾ ਰੱਬ ਨੇ ਮੇਰੇ ਗੁਰੂ ਜੀ ਜਨਾਬ ਸ੍ਰੀ Sardool Sikandar ਸਾਹਿਬ, ਜਿਨ੍ਹਾਂ ਦੇ ਨਾਮ ਦੇ ਨਾਲ ਮੈਨੂੰ ਮੇਰੇ ਘਰ ਦੇ ਬੱਚੇ ਪੜ੍ਹ ਰਹੇ, ਮੇਰੀ ਰੋਟੀ ਚੱਲਦੀ ਹੈ, ਬਸ ਉਹਨਾਂ ਦੇ ਸਿਰ ਤੋਂ।
ਹੂੰ ਉਹ ਫੈਮਿਲੀ ਨੂੰ ਮਿਲਦੇ ਹੁੰਦੇ ਆ, ਨੂਰੀ ਮੈਮ ਨੂੰ?
ਹਾਂਜੀ, ਮੈਂ ਹਾਂਜੀ, ਮੇਰੇ ਮਾਤਾ ਜੀ, ਆ ਮੇਰੇ ਦਾਦਾ ਗੁਰੂ ਜਨਾਬ ਸ੍ਰੀ ਚਰਨਜੀਤ ਓਝਾ ਸਾਹਿਬ ਸੰਗੀਤ ਸਮਰਾਟ, ਉਹਨਾਂ ਦੀ ਅਰਦਾਸ 'ਤੇ ਮੈਂ ਗਿਆ ਸੀਗਾ ਅਤੇ ਮੇਰੀ ਮਾਤਾ ਜੀ ਮੈਨੂੰ ਅਮਰ ਨੂਰੀ ਜੀ ਮਿਲੇ, ਆਪਦੇ ਪੋਤੇ ਨੂੰ ਵੀ ਮਿਲੇ, ਅਲੀ ਭੈਣੀ ਨੂੰ, ਮੇਰਾ ਛੋਟਾ ਭਰਾ ਆਲਾਪ ਸਿਕੰਦਰ, ਸਾਰੰਗ ਸਿਕੰਦਰ, ਮੈਨੂੰ ਸਾਰੇ ਮਿਲੇ।
ਜੀ ਜੀ ਹੂੰ ਓਕੇ ਜੀ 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 ਹਾਂ,
ਕਿਉਂਕਿ ਮੈਨੂੰ ਜਦੋਂ ਮੈਂ ਉਹਨਾਂ ਨੂੰ ਗਲ ਲਾਉਣਾ ਆਪਦੇ ਭਰਾਵਾਂ ਨੂੰ, ਮੈਨੂੰ ਉਹਨਾਂ ਦੀ ਖੁਸ਼ਬੂ ਆਉਂਦੀ ਹੈ ਮੇਰੇ ਗੁਰੂ ਜੀਆਂ ਦੀ।
ਉਹਨਾਂ ਦਾ, ਹਾਂ, ਐਕਚੁਅਲੀ ਉਹ ਵੀ ਉਹ ਨਾ ਉਹਨਾਂ ਦਾ ਮੜੰਗਾ ਕਾਈਂਡ ਆਫ ਆਵਾਜ਼ ਦੇ ਵਿੱਚ ਜਦੋਂ ਗਾਉਂਦੇ ਆ, ਬੋਲਦੇ ਆ ਨਾ, ਉਹ ਫੀਲ ਹੁੰਦਾ ਆ।
ਹਾਂਜੀ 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 ਹਾਂ, ਅਤੇ ਮੈਂ ਜਦੋਂ ਉਹਨਾਂ ਨੂੰ ਘੁੱਟ ਕੇ ਆਪਦੇ ਸੀਨੇ, ਮੈਨੂੰ ਐਂ ਲੱਗਦਾ ਮੈਂ ਆਪਣੇ ਗੁਰੂ ਜੀਆਂ ਨੂੰ ਹੀ ਮਤਲਬ ਸੀਨੇ ਨਾਲ ਲਾ ਲੈਂਦਾ।
ਹੂੰ ਅੱਛਾ।
ਹਾਂਜੀ, ਉਹਨਾਂ ਦੀ ਖੁਸ਼ਬੂ, ਉਹਨਾਂ ਦੇ ਮਤਲਬ ਇੱਦਾਂ ਲੱਗਦਾ ਵੀ ਮੈਂ ਤਾਂ ਉਹਨਾਂ ਦੇ ਚਲੋ ਸੀਨੇ ਨਹੀਂ ਲੱਗਿਆ ਗੁਰੂ ਜੀਆਂ ਦੇ, ਪਰ ਮੈਨੂੰ ਐਂ ਲੱਗਦਾ ਵੀ ਮੈਂ ਬਸ ਉਹਨਾਂ ਨੂੰ ਹੀ ਐਂ ਜੱਫੀ ਪਾ ਲਈ ਇੱਦਾਂ ਪਿਆ।
ਹੂੰ ਇੱਕ ਰਹਿੰਦੀ ਇੱਕ ਇੱਕ ਟਾਈਮ ਇੱਕ ਉਹ ਚੀਜ਼ ਰਹਿ ਜਾਂਦੀ ਹੈ ਸਾਡੇ ਮਨ ਦੇ ਵਿੱਚ ਕਿ ਅਸੀਂ ਗੁਰੂ ਤਾਂ ਬਣਾ ਲਿਆ ਬਟ ਸਮਾਂ ਨਹੀਂ ਬਿਤਾ ਪਾਏ, ਗਲੇ ਨਹੀਂ ਮਿਲ ਪਾਏ ਉਹਨਾਂ ਦੇ ਨਾਲ, ਜਾ ਨਹੀਂ ਪਾਏ ਕਿਤੇ, ਇਹ ਰਹਿੰਦੀ ਰਿਗਰੈਟ ਮਨ ਦੇ ਵਿੱਚ,
ਜੇ ਮੈਂ ਗਲੇ ਮਿਲ ਲੈਂਦਾ ਜਾਂ ਕੁਛ ਹੋਰ, ਫਿਰ ਇਹ ਤਾਂਘ ਨਹੀਂ ਸੀ ਹੋਣੀ ਮੇਰੇ ਅੰਦਰ ਦੇ ਵਿੱਚ।
ਹਨਾ? ਹੁੰਦਾ ਆ।
ਹਾਂ ਹਾਂ, ਜਿਹੜੀ ਹੁਣ ਮੈਨੂੰ ਤਾਂਘ ਆ।
ਹੂੰ
ਮੈਂ ਉਹਨਾਂ ਨੂੰ ਮਨੀਸ਼ਾ ਜੀ ਜ- ਦੋ ਵਾਰ ਮਿਲਿਆ, ਸਿਰਫ ਸਿਰਫ ਦੋ ਵਾਰ। ਹਾਂ, ਇੱਕ ਵਾਰ ਉਦੋਂ ਜਦੋਂ ਮੈਂ ਗਿਆ ਸੀ, ਇੱਕ ਵਾਰ ਮੰਡਾਲੀ ਸ਼ਰੀਫ ਦਾਤਾ ਸਰਕਾਰ ਦੇ, ਹਾਂ, ਸੱਚਾ ਸੁੱਚਾ ਦਰਬਾਰ ਆ ਮੇਰੇ ਪਾਤਸ਼ਾਹ ਦਾ, ਅਤੇ ਉੱਥੇ ਉਹ ਗਾਣ ਆ ਰਹੇ ਸੀ, ਉਹਨੇ ਬੋਡੀਗਾਰਡ ਉਹਨੂੰ ਲੈ ਕੇ ਆ ਰਹੇ ਸੀ, ਬਸ ਉੱਥੇ ਪੈਰੀਂ ਹੱਥ ਲਾਤਾ ਮੈਂ, ਬਸ ਐਂ ਕਰਦਾ ਤੇ ਬਸ ਨਾ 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 ਨਾ।
ਅੱਛਾ ਜੀ। ਜੀ, ਅੱਛਾ ਜੀ, ਠੀਕ ਹੈ, ਉਹ ਗੱਲ ਨਹੀਂ ਹੋ ਪਾਈ ਕੋਈ। ਠੀਕ ਹੈ।
ਉਦੋਂ ਸਮਾਂ ਮੇਰੇ 'ਤੇ ਇੱਦਾਂ ਸੀ, ਗਰੀਬੀ ਸੀਗੀ, ਮੈਂ ਜਗਦਾ ਰਿਹਾ ਉਹਨਾਂ ਕੋਲ ਜਾਂਦਾ ਵੀ ਯਾਰ
ਕਿ ਕਿਹੜੇ ਸੰਨ ਦੀ ਗੱਲ ਹੈ ਇਹ?
I don't know, ਮੈਨੂੰ ਸੰਨ ਤਾਂ ਨਹੀਂ ਮੇਰੇ ਯਾਦ ਹੈਗਾ, ਕਾਫੀ ਸਮਾਂ ਪੁਰਾਣੀ ਗੱਲ ਹੋ ਗਈ
ਓਕੇ, ਵੀਹ ਵੀਹ ਸਾਲ, ਪੰਦਰਾਂ ਵੀਹ ਸਾਲ।
ਹੋ ਗਈ ਹੋਣੀ ਤਾਂ।
ਓਕੇ ਜੀ, ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਫਿਰ
ਅਤੇ ਬਸ ਜ਼ਿੰਦਗੀ ਦੇ ਵਿੱਚ ਦੋ ਵਾਰ ਉਹਨਾਂ ਨੂੰ ਮਿਲਿਆ, ਪਿਆਰ ਉਹਨਾਂ ਨੂੰ ਮੈਂ ਇੰਨਾ ਕਰਦਾ ਵੀ ਮੈਨੂੰ ਇਹ ਲੱਗਦਾ ਵੀ ਸ਼ਾਇਦ ਮੈਂ ਹੀ ਉਹਨਾਂ ਨੂੰ ਇੰਨਾ ਪਿਆਰ ਕਰਦਾ।
ਹਾਂ ਹੂੰ <laughs> ਸਾਨੂੰ ਲੱਗਦਾ ਹੁੰਦਾ।
ਮੈਨੂੰ ਉਹ ਵੀ ਲੱਗਦਾ ਵੀ ਮੇਰੇ ਤੋਂ ਵੱਧ ਕੋਈ ਪਿਆਰ ਉਹਨਾਂ ਨੂੰ ਹੋਰ ਕਰੇ ਬਣਾ ਵੀ ਜਿੰਨਾ ਮੈਂ ਕਰਦਾ।